ਸਾਡੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ GURU GOBIND SINGH STUDY CIRCLE ਕੇਂਦਰੀ ਦਫ਼ਤਰ ਲੁਧਿਆਣਾ ਵਿਖੇ। 1972 ਦੇ ਵਿੱਚ ਇਹ ਜਥੇਬੰਦੀ ਆਰੰਭ ਹੁੰਦੀ ਆ। ਉਹ ਜਥੇਬੰਦੀ ਨੂੰ ਆਰੰਭ ਕਰਨ ਵਾਲੇ ਪੰਜ ਵੀਰਾਂ ਦੇ ਵਿੱਚੋਂ ਇੱਕ ਵੀਰ ਸਾਡੇ ਨਾਲ ਅੱਜ ਮੌਜੂਦ ਨੇ, ਸਰਦਾਰ ਗੁਰਮੀਤ ਸਿੰਘ ਜੀ। ਅਸੀਂ ਉਹਨਾਂ ਦੇ ਨਾਲ ਨੌਜਵਾਨਾਂ ਦੇ ਲਗਾਏ ਜਾਂਦੇ ਕੈਂਪਾਂ ਬਾਰੇ ਸਾਰੀ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਸਭ ਤੋਂ ਪਹਿਲਾ ਸਵਾਲ ਹੈ ਜੀ, ਜਦੋਂ 1972 'ਚ ਜਥੇਬੰਦੀ ਸ਼ੁਰੂ ਕੀਤੀ ਜੀ, ਤੁਸੀਂ ਉਸ ਸਮੇਂ ਕਿਹੜੀ ਕਲਾਸ ਸੀਗੇ, ਕਿਹੜੀ ਜੌਬ ਕੀਤੀ ਤੇ ਹੁਣ ਜਥੇਬੰਦੀ ਦੇ ਵਿੱਚ ਤੁਹਾਡਾ ਕੀ ਅਹੁਦਾ? ਤੁਸੀਂ ਆਪਣੇ ਬਾਰੇ ਥੋੜ੍ਹਾ ਜਿਹਾ ਸਰੋਤਿਆਂ ਨੂੰ ਜਾਣਕਾਰੀ ਦਿਓ ਜੀ।
ਦੇਖੋ, ਅਸੀਂ ਪਾਕਿਸਤਾਨ ਤੋਂ ਸਾਡੀ ਪਰਿਵਾਰ ਆਇਆ।
ਅੱਛਾ ਜੀ।
ਅਨੰਦਪੁਰ ਸਾਹਿਬ ਸੈਟਲ ਹੋ ਗਏ।
ਠੀਕ ਹੈ ਜੀ।
ਤੇ ਅਨੰਦਪੁਰ ਸਾਹਿਬ ਉੱਥੇ SGS Khalsa higher secondary school ਹੈ, ਉੱਥੋਂ ਮੈਂ 11ਵੀਂ ਕੀਤੀ 1970 'ਚ।
ਠੀਕ ਹੈ ਜੀ।
ਤੇ ਮੇਰੇ ਕੋਲ ਇੱਕ ਸਬਜੈਕਟ ਸੀ ਜੀਓਗ੍ਰਾਫੀ, ਜਿਹੜਾ ਕਿ ਉੱਥੇ ਜਿਹੜਾ ਕਾਲਜ ਖੁੱਲ੍ਹਿਆ ਸੀ 1969 'ਚ ਅਨੰਦਪੁਰ ਸਾਹਿਬ, ਉੱਥੇ ਜੀਓਗ੍ਰਾਫੀ ਸਬਜੈਕਟ ਨਹੀਂ ਸੀਗਾ। ਤੇ ਮੈਂ ਗਵਰਨਮੈਂਟ ਕਾਲਜ ਲੁਧਿਆਣੇ ਐਡਮਿਸ਼ਨ ਇਸ ਕਰਕੇ ਲਈ ਕਿ ਇੱਥੇ ਜੀਓਗ੍ਰਾਫੀ ਸਬਜੈਕਟ ਹੈ। ਤੇ ਮੇਰੇ ਟੀਚਰ ਨੇ ਮੈਨੂੰ ਬਹੁਤ ਵਕਤ ਕੀਤਾ ਵੀ ਤੂੰ ਜੀਓਗ੍ਰਾਫੀ ਅੱਗੇ ਜਾ। ਤੇ ਮੈਂ 70 'ਚ ਇੱਥੇ ਐਡਮਿਸ਼ਨ ਲਈ ਗਵਰਨਮੈਂਟ ਕਾਲਜ ਲੁਧਿਆਣਾ। ਤੇ 72 ਜਦੋਂ GURU GOBIND SINGH STUDY CIRCLE ਬਣਿਆ, ਉਦੋਂ ਮੈਂ BA second year ਸੀ। ਉਦੋਂ ਸਾਡੀ ਜਿਹੜੀ ਹੈ ਸੰਗਤ ਬਣੀ, ਜਿਹੜੇ ਪੰਜ ਬੰਦੇ, ਮੈਂ ਤੇ ਮਨਮੋਹਨ ਸਿੰਘ ਸਲਾਨੀ, ਅਸੀਂ BA ਕਰਦੇ ਸੀਗੇ।
ਠੀਕ ਹੈ।
ਤੇ ਜਤਿੰਦਰਪਾਲ ਸਿੰਘ ਜੀ, ਇੱਕ ਬਲਵਿੰਦਰ ਸਿੰਘ ਸਾਗਰ ਜੀ ਤੇ ਹਰਪਾਲ ਸਿੰਘ ਜੀ, ਇਹ BCom ਕਰਦੇ ਸੀ।
ਠੀਕ ਹੈ।
ਸੋ ਇਹ BCom ਤੇ ਮੈਂ ਅਸੀਂ BA, ਤੇ ਉੱਥੇ ਅਸੀਂ ਬੈਠ ਕੇ ਵਿਚਾਰਾ ਕਰਦੇ, ਸਾਡਾ ਉੱਥੇ ਸ਼ੁਰੂਆਤ ਹੋਈ। ਤੇ 72 ਤੋਂ ਲੈ ਕੇ ਟਿਲ ਡੇਟ 51 ਸਾਲ ਹੋ ਗਏ, ਨਾ ਜ਼ਿੰਦਗੀ 'ਚ ਕੋਈ ਹੋਰ ਟਾਰਗੇਟ ਫਿਕਸ ਕੀਤਾ ਕਿ ਜਥੇਬੰਦੀ ਜਾਣ ਦਾ, ਤੇ ਨਾ ਸਿਰਫ GURU GOBIND SINGH STUDY CIRCLE 'ਚ ਹੀ ਰਹੇ।
ਵਾਹ ਜੀ।
ਵੱਖਰੀ ਵੱਖਰੀ ਸੇਵਾਵਾਂ ਤੇ ਜਿੱਥੇ ਜਥੇਬੰਦੀ ਦੀ ਲੀਡਰਸ਼ਿਪ ਕਹਿੰਦੀ ਉੱਥੇ ਰਿਹਾ ਮੈਂ। ਉਸ ਤੋਂ ਬਾਅਦ ਮੈਂ ਚੀਫ ਸੈਕਟਰੀ ਵੀ ਰਿਹਾ 1990 ਤੋਂ ਲੈ ਕੇ 2003 ਤੱਕ ਜਥੇਬੰਦੀ ਦਾ। ਉਦੋਂ ਸਿਸਟਮ ਬੜਾ ਹੋਰ ਹੁੰਦਾ ਸੀ। ਉਸ ਤੋਂ ਬਾਅਦ ਡਿਪਟੀ ਚੀਫ ਆਰਗੇਨਾਈਜ਼ਰ ਵੀ ਰਿਹਾ, ਫਿਰ ਭਾਈ ਕਾਹਨ ਸਿੰਘ ਭਾਈ ਇੰਸਟੀਚਿਊਟ ਦਾ ਡਾਇਰੈਕਟਰ ਵੀ ਰਿਹਾ।
ਠੀਕ ਹੈ ਜੀ।
ਤੇ ਅੱਜ ਕੱਲ੍ਹ ਮੈਨੂੰ ਜਿਹੜੀ ਸੇਵਾ ਮਿਲੀ ਹੈ, ਮੈਂ ਓਵਰਸੀਜ਼ ਜਿਹੜਾ ਕੌਂਸਲ ਹੈ ਉਹਦਾ ਕੋਆਰਡੀਨੇਟਰ ਹਾਂ, ਔਰ ਇੱਕ ਮੈਂ ਭਾਈ ਸਮੁੰਦ ਸਿੰਘ ਗੁਰਮਤਿ ਸੰਗੀਤ ਇੰਸਟੀਚਿਊਟ ਦੇ ਵਿੱਚ। ਤੋਂ ਜਿਹੜੀ ਸੇਵਾ ਜਥੇਬੰਦੀ ਲਾ ਦਿੰਦੀ ਆ, ਅਸੀਂ ਉਹਦੇ 'ਚ ਕੰਟੀਨਿਊ ਕਰਦੇ ਹਾਂ, ਕਿਉਂਕਿ ਸਾਡੇ ਦਾ ਕਈ ਵਾਰੀ ਕਹਿੰਦੇ ਹੁੰਦੇ ਆ ਲੋਕ ਵੀ ਇਹਨੂੰ ਤੁਹਾਡਾ ਪਤਾ ਨਹੀਂ ਲੱਗਦਾ ਪ੍ਰਧਾਨ ਕੌਣ ਹੈ, ਸਕੱਤਰ ਕੌਣ ਹੈ। ਤੇ ਅਸੀਂ ਜਿਵੇਂ ਸਾਡਾ ਆਫਿਸ ਆਰਡਰ ਹੁੰਦਾ ਨਾ ਜੀ ਡਿਪਾਰਟਮੈਂਟਾਂ 'ਚ, ਕਿ ਹੁਣ ਸੇਵਾ ਆਹ ਬੰਦਾ ਇਹ ਕਰੇਗਾ, ਇਹ ਬੰਦਾ ਇਹ ਕਰੇਗਾ। ਅੱਜ ਤੱਕ ਗੁਰੂ ਦੀ ਕਿਰਪਾ ਹੈ ਕਿ ਸਾਡੀ ਲੀਡਰਸ਼ਿਪ ਕ੍ਰਾਈਸਿਸ ਕਦੇ ਨਹੀਂ ਆਇਆ।
ਠੀਕ ਹੈ।
ਜਿਹੜੀ ਸੇਵਾ ਸਾਡੀ ਸਾਲਾਨਾ ਸਮਾਗਮ ਦੇ ਵਿੱਚ ਸਾਡੀ ਕਮੇਟੀ ਦਿੰਦੀ ਹੈ, ਤਾਂ ਇਰਰਿਸਪੈਕਟਿਵ ਆਫ ਸੀਨੀਅਰਟੀ ਅਸੀਂ ਜਿਹੜੀ ਸੇਵਾ ਵੀ ਕਰਦੇ ਹਾਂ। ਅੱਜ ਵੀ ਮੈਨੂੰ ਮਾਣ ਹੈ ਕਿ GURU GOBIND SINGH STUDY CIRCLE ਨਾਲ।
ਜਦੋਂ ਤੁਸੀਂ 1972 ਦੇ ਵਿੱਚ ਜਥੇਬੰਦੀ ਨੂੰ ਆਰੰਭ ਕੀਤਾ, ਕੀ ਵਿਚਾਰ ਆਇਆ ਤੁਹਾਡੇ ਮਨ ਦੇ ਵਿੱਚ ਵੀ ਅਸੀਂ ਇਹ ਸਟੱਡੀ ਸਰਕਲ ਵਰਗੀ ਇੱਕ ਜਥੇਬੰਦੀ ਪਲੇਟਫਾਰਮ ਇੱਕ ਸਟੈਂਡ ਕਰੀਏ?
ਬਹੁਤ ਵਧੀਆ ਤੁਹਾਡਾ ਜਸਪ੍ਰੀਤ ਸਿੰਘ ਜੀ ਸਵਾਲ ਹੈ। 1972 ਦੇ ਵਿੱਚ ਜਦੋਂ ਅਸੀਂ ਪੜ੍ਹਦੇ ਸੀ ਨਾ ਗਵਰਨਮੈਂਟ ਕਾਲਜ 'ਚ, ਉਦੋਂ ਕੋਈ ਮਿੱਥ ਕੇ ਆਪਾਂ ਨਹੀਂ ਕੰਮ ਕੀਤਾ ਵੀ ਸਟੱਡੀ ਸਰਕਲ ਬਣਾਉਣਾ ਹੈ। ਇਸ ਤਰ੍ਹਾਂ ਦੇ ਹਾਲਾਤ ਬਣ ਗਏ ਉੱਥੇ ਕਿ ਸਾਡੇ ਪੰਜਾਬ ਦੇ ਮੁੰਡੇ, ਸਿੱਖਾਂ ਦੇ ਘਰਾਂ ਦੇ ਬੱਚੇ, ਉਹ ਉੱਥੇ ਜਾ ਕੇ ਨਾਸਤਿਕਤਾ ਦੀ ਗੱਲ, ਹਾਂਜੀ, ਨਸ਼ਿਆਂ ਦੀ ਗੱਲ ਦਾ ਪ੍ਰਚਾਰ ਆਮ ਕਰਦੇ ਹੁੰਦੇ ਸੀਗੇ। ਤੇ ਜਿਹੜਾ ਸਾਡੇ ਵਰਗੇ ਬੰਦੇ ਸੀਗੇ, ਜਿਹੜੇ ਬੈਕਗਰਾਉਂਡ ਦੇ ਸਿੱਖ ਸੀਗੇ, ਉਹਨਾਂ ਨੂੰ ਮਹਿਸੂਸ ਹੁੰਦਾ ਸੀ, ਸਫੋਕੇਸ਼ਨ ਹੁੰਦੀ ਸੀ ਵੀ ਇਹ ਕੀ ਹੋ ਰਿਹਾ। ਉਸ ਵੇਲੇ ਜਦੋਂ ਉਹਨਾਂ ਨੇ ਸਟ੍ਰਾਈਕਾਂ ਸਟਰੂਕਾਂ ਕੀਤੀਆਂ ਤੇ ਅਸੀਂ ਉਹਨੂੰ ਕਿਹਾ ਵੀ ਨਹੀਂ, ਸਟ੍ਰਾਈਕਾਂ ਨਹੀਂ ਕਰਨੀਆਂ। ਉਸ ਵੇਲੇ ਜਿਹੜੇ ਅਸੀਂ ਥੋੜ੍ਹੇ ਜਿਹੇ ਬੰਦੇ ਸੀਗੇ, ਪੰਜ ਸੱਤ ਬੰਦੇ, ਅਸੀਂ ਇਹ ਫੈਸਲਾ ਕੀਤਾ ਕਿ ਸਾਨੂੰ ਆਪਣੇ ਵਿਰਸੇ ਦੀ ਗੱਲ ਜਿਹੜੀ ਨਾ ਇੱਥੇ ਜ਼ਰੂਰ ਕਰਨੀ ਚਾਹੀਦੀ। ਮੈਂ ਕਹਾਂਗਾ ਕਿ GURU GOBIND SINGH STUDY CIRCLE ਬਣਿਆ ਤਾਂ ਇਸ ਤਰ੍ਹਾਂ ਹੀ ਹੈ, ਲੇਕਿਨ ਬਾਅਦ 'ਚ ਹੌਲੀ ਹੌਲੀ ਲਹਿਰ ਬਣ ਗਿਆ। ਜਿਵੇਂ ਆਪਾਂ ਕਹਿੰਦੇ ਹਾਂ ਵੀ ਪਹਿਲੇ ਸਿੰਘ ਸਭਾ ਲਹਿਰ ਹੋਈ ਹੈ, ਗੁਰਦੁਆਰਾ ਸੁਧਾਰ ਲਹਿਰ ਹੋਈ ਹੈ, ਉਸ ਤੋਂ ਬਾਅਦ ਫੈਡਰੇਸ਼ਨ ਟਾਈਮ ਆਇਆ। ਇਹ GURU GOBIND SINGH STUDY CIRCLE ਦੇ ਵਿੱਚ ਵੀ ਨੌਜਵਾਨਾਂ ਨਾਲ ਗੱਲਬਾਤ ਕਰਨ ਦੀ, ਉਹਨਾਂ ਦੀ ਮੋਰਲ ਵੈਲਿਊਜ਼ ਨੂੰ ਕਰਨ ਵਾਸਤੇ, ਲੈਣ ਵਾਸਤੇ ਸਾਡਾ ਇਹ ਲਾਈਨ ਚੱਲੀ। ਇਸ ਕਰਕੇ ਮਿੱਥ ਕੇ ਨਹੀਂ ਸੀਗਾ, ਇਹ ਸਹਿਜ ਸੁਭਾਅ ਸਾਰਾ ਕੁਛ।
ਜਦੋਂ ਤੁਸੀਂ ਇਹ ਜਥੇਬੰਦੀ ਸ਼ੁਰੂ ਕੀਤੀ ਜੀ, ਉਸ ਸਮੇਂ ਨੌਜਵਾਨਾਂ ਦੇ ਕਿਹੋ ਜਿਹੇ ਹਾਲਾਤ ਸੀਗੇ, ਮਤਲਬ ਕੀ ਸਥਿਤੀ ਸੀਗੀ ਉਸ ਸਮੇਂ ਨੌਜਵਾਨਾਂ ਦੀ 1972 ਦੇ ਵਿੱਚ?
ਹਾਂ, ਸਕੂਲਾਂ ਦੇ ਵਿੱਚ ਉੱਥੇ ਡਿਲੀਵਰੀ ਵਨ ਸਾਈਡ ਹੁੰਦੀ ਹੈ, ਗੁਰਦੁਆਰਿਆਂ 'ਚ ਡਿਲੀਵਰੀ ਵਨ ਸਾਈਡ ਹੁੰਦੀ ਹੈ, ਜੋ ਸਟੇਜ 'ਤੇ ਕਹਿ ਤਾ ਅਸੀਂ ਸੁਣਨਾ ਹੀ ਹੈ। ਤੇ ਇਸੇ ਤਰ੍ਹਾਂ ਕਾਲਜਾਂ ਦੇ ਵਿੱਚ ਵੀ, ਲੇਕਿਨ ਕਿਤੇ ਵੀ ਐਸਾ ਪਲੇਟਫਾਰਮ ਨਹੀਂ ਮਿਲਿਆ ਨੌਜਵਾਨਾਂ ਨੂੰ ਜਿੱਥੇ ਕਿ ਉਹ ਆਪਣੇ ਵਿਰਸੇ ਦੀ ਗੱਲ ਨੂੰ ਸਮਝਣ ਵਾਸਤੇ ਇੰਟਰੈਕਸ਼ਨ ਕਰ ਸਕਣ, ਗੱਲਬਾਤ ਕਰ ਸਕਣ। ਸੋ GURU GOBIND SINGH STUDY CIRCLE ਨੇ ਇੱਕ ਐਸਾ ਪਲੇਟਫਾਰਮ ਮੁਹੱਈਆ ਕੀਤਾ ਜਸਪ੍ਰੀਤ ਜੀ ਕਿ ਉੱਥੇ ਨੌਜਵਾਨ ਖੁੱਲ੍ਹ ਕੇ ਆਪਣੇ ਮਨਾਂ ਦੇ ਡਾਊਟ ਜਿਹੜੇ ਹੈ ਸਿੱਖੀ ਬਾਰੇ, ਵਿਰਸੇ ਬਾਰੇ, ਜਿਹੜਾ ਮੈਂ ਕਹਾਂਗਾ ਪ੍ਰਾਊਡ ਫੀਲ ਕਰਨ ਵਾਸਤੇ ਜਿਹੜੇ ਉਹਨਾਂ ਦੇ ਡਾਊਟ ਸੀਗੇ, ਉਹ ਜਦੋਂ ਸਾਡੇ ਨਾਲ ਸਾਂਝੇ ਕਰਦੇ ਸੀ ਤਾਂ ਉਹਨਾਂ ਨੂੰ ਜਦੋਂ ਆਪਾਂ ਜਵਾਬ ਦਿੰਦੇ ਹੁੰਦੇ ਸੀਗੇ ਕਿ ਸਾਡਾ ਸਿੱਖ ਇਤਿਹਾਸ ਆਹ ਹੈ, ਸਾਡਾ ਹਾਂਜੀ ਸਾਡਾ ਗੁਰ ਇਤਿਹਾਸ ਇਹ ਹੈ, ਸਾਡੀ ਗੁਰਬਾਣੀ ਇਹ ਹੈ, ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਕਿੱਦਾਂ ਹੈ, ਇਹਨਾਂ ਚੀਜ਼ਾਂ ਦਾ ਜਵਾਬ ਮਿਲਦਾ ਸੀ ਤਾਂ ਬਹੁਤ ਸੈਟਿਸਫਾਈ ਹੁੰਦੇ ਸੀਗੇ। ਤਾਂ ਮੈਂ ਕਹਾਂਗਾ ਕਿ ਬੱਚਿਆਂ ਦੇ ਨਾਲ ਗੱਲਬਾਤ ਕਰਨ ਦਾ ਤਰੀਕਾ ਦਾ ਪਲੇਟਫਾਰਮ GURU GOBIND SINGH STUDY CIRCLE ਨੇ ਮੁਹੱਈਆ ਕੀਤਾ।
ਜੀ, ਜਦੋਂ ਤੁਸੀਂ 1972 'ਚ ਜਥੇਬੰਦੀ ਸ਼ੁਰੂ ਕੀਤੀ ਸੀਗੀ ਤੇ ਅੱਜ ਵੀ ਤੁਸੀਂ ਕਾਲਜਾਂ ਦੇ ਵਿੱਚ ਆਪਣੀਆਂ ਗਤੀਵਿਧੀਆਂ ਕਰਦੇ ਹੋ, ਉਸ ਸਮੇਂ ਤੇ ਅੱਜ ਦੇ ਨੌਜਵਾਨਾਂ ਦੇ ਵਿੱਚ ਕਿਵੇਂ ਦੇ ਹਾਲਾਤ ਤੁਸੀਂ ਕੀ ਦੇਖਦੇ ਹੋ, ਕੀ ਬਦਲਾਅ ਆਇਆ ਜਾਂ ਉਹੀ ਚੱਲ ਰਿਹਾ ਸਾਰਾ ਕੁਝ?
ਜਸਪ੍ਰੀਤ ਜੀ, ਮੈਂ ਤੁਹਾਨੂੰ ਪਹਿਲਾਂ ਜਿਵੇਂ ਦੱਸਿਆ ਨਾ ਕਿ ਨੌਜਵਾਨ ਨੂੰ ਜਾਣਨ ਦੀ ਇੱਛਾ ਹੁੰਦੀ ਹੈ। ਜੇ ਆਪਾਂ ਨੌਜਵਾਨ ਨੂੰ ਸਨੱਬ ਕਰਕੇ ਕਹਾਂਗੇ ਤੂੰ ਨਹੀਂ ਇਹ ਕਰਨਾ, ਡੂਜ਼ ਐਂਡ ਡੋਂਟਸ ਨੂੰ ਤਾਂ ਲੱਦ ਦਿਆਂਗੇ, ਤੇ ਨੌਜਵਾਨ ਕਿਤੇ ਆਖਾ ਤਾਂ ਮੰਨ ਲਏਗਾ, ਲੇਕਿਨ ਮਨ 'ਚ ਡਾਊਟ ਰਹਿ ਜਾਏਗਾ। ਗੁਰਮਤਿ ਟ੍ਰੇਨਿੰਗ ਕੈਂਪ ਜਾਂ GURU GOBIND SINGH STUDY CIRCLE ਦਾ ਜਿਹੜਾ ਪਲੇਟਫਾਰਮ ਹੈ, ਇਹ ਅਸੀਂ ਇਸ ਤਰੀਕੇ ਨਾਲ ਮੁਹੱਈਆ ਕਰਾਇਆ ਉਹਨਾਂ ਨੂੰ ਕਿ ਉਹ ਆਪਣੇ ਮਨ ਦੀ ਗੱਲ ਸਾਡੇ ਨਾਲ ਸਾਂਝੀ ਕਰ ਸਕਣ। ਸਟੱਡੀ ਸਰਕਲ ਦਾ ਮਤਲਬ ਹੀ ਹੈ ਕਿ ਬੈਠਣਾ, ਬੈਠ ਕੇ ਗੁਰੂ ਦੀਆਂ ਗੱਲਬਾਤਾਂ ਪਾਉਣੀਆਂ, sit together and discuss about the heritage. ਉਹ ਸਿੱਖ ਹੈਰੀਟੇਜ ਦੀ ਗੱਲ ਕਰਨੀ ਉਸ ਸਮੇਂ ਦੀ ਲੋੜ ਸੀ, ਕਿਉਂਕਿ ਸਾਡੇ ਸਿੱਖਾਂ ਦੇ ਮੁੰਡੇ ਉੱਥੇ ਲੈਨਿਨਿਜ਼ਮ ਦੀ ਗੱਲ, ਮਾਓਇਜ਼ਮ ਦੀ ਗੱਲ ਕਰਦੇ ਸੀਗੇ, ਨਸ਼ਿਆਂ ਦੀ ਗੱਲ ਕਰਦੇ ਸੀਗੇ। ਤੇ ਉਹਨਾਂ ਉਸ ਵੇਲੇ ਨੌਜਵਾਨਾਂ ਨਾਲ ਉਹਨੂੰ ਇਸ ਪਲੇਟਫਾਰਮ, ਕਿਉਂਕਿ ਬੇਸਿਕਲੀ ਸਾਰੇ ਨੌਜਵਾਨ ਨਹੀਂ ਚਾਹੁੰਦੇ ਹੁੰਦੇ, ਕਿਉਂਕਿ ਦੋ ਚਾਰ ਲੀਡਰ ਹੀ ਹੁੰਦੇ ਜਿਹੜੇ ਕਿ ਉਹ ਮੁੰਡਿਆਂ ਨੂੰ ਪਿੱਛੇ ਲਾ ਲੈਂਦੇ ਆ। ਜਦੋਂ ਅਸੀਂ ਇੱਕ ਆਲਟਰਨੇਟਿਵ ਨੂੰ ਅਰੇਂਜਮੈਂਟ ਦੇ ਦਿੱਤਾ, ਪਲੇਟਫਾਰਮ ਦੇ ਦਿੱਤਾ, ਤੇ ਨੌਜਵਾਨ ਬਹੁਤੀ ਗਿਣਤੀ ਸਾਡੇ ਨਾਲ ਆ ਗਏ। ਨਾ ਚਾਹੁੰਦੇ ਹੋਏ ਸਾਡਾ ਕੋਈ ਵੱਡਾ ਕੋਈ ਸਲੋਗਨ ਨਹੀਂ ਸੀ, ਕਿਉਂਕਿ ਸਾਡਾ ਕੋਈ ਪਾਰਟੀ ਪ੍ਰੋਗਰਾਮ ਨਹੀਂ ਸੀਗਾ, ਪੋਲੀਟੀਕਲ ਪ੍ਰੋਗਰਾਮ ਨਹੀਂ ਸੀ। ਉਹਨਾਂ ਲੋਕਾਂ ਦਾ ਪੋਲੀਟੀਕਲ ਪ੍ਰੋਗਰਾਮ ਸੀਗਾ, ਉਹਨਾਂ ਨੇ ਆਪਣੀ ਰਿਪੋਰਟਿੰਗ ਕਰਨੀ ਹੁੰਦੀ ਸੀ। ਸਾਡਾ ਕੀ ਹੈ, ਸੈਂਟੀਮੈਂਟ ਪ੍ਰੋਗਰਾਮ ਸੀਗਾ ਕਿ ਗੁਰਬਾਣੀ ਦੀ ਗੱਲ ਕਰਨੀ ਹੈ, ਗੁਰੂ ਦੀ ਗੱਲ ਕਰਨੀ ਹੈ, ਹਾਂਜੀ, ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਨੀ ਹੈ। ਸੋ ਇਹ ਡਿਫਰੈਂਸ ਸੀ ਕਿ ਉਹ ਨੌਜਵਾਨ ਜਦੋਂ ਅਸੀਂ ਸ਼ੁਰੂ ਕੀਤਾ ਪੰਜ ਬੰਦਿਆਂ ਨੇ, ਉਸ ਤੋਂ ਬਾਅਦ ਕਾਫਲਾ ਵੱਧਦਾ ਗਿਆ, ਵੱਧਦਾ ਗਿਆ, ਇੱਥੋਂ ਤੱਕ ਹੋ ਗਿਆ ਕਿ ਸਤੰਬਰ 72 ਜਥੇਬੰਦੀ ਬਣੀ ਸੀ। ਤੇ ਜਿਹੜਾ ਪਹਿਲਾ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆਇਆ ਨਾ ਨਵੰਬਰ ਦੇ ਵਿੱਚ, ਉਹ ਗਵਰਨਮੈਂਟ ਕਾਲਜ ਦੇ ਗਰਾਊਂਡ ਦੇ ਵਿੱਚ ਓਪਨ ਏਅਰ ਥੀਏਟਰ 'ਚ ਮਨਾਇਆ। ਤੇ ਸਾਨੂੰ ਜਸਪ੍ਰੀਤ ਜੀ ਉਮੀਦ ਨਹੀਂ ਸੀ ਕਿ ਇਹ ਮਨਾਵਾਂਗੇ ਤੇ ਇੰਨੇ ਨੌਜਵਾਨ ਆ ਜਾਣਗੇ। ਤੁਸੀਂ ਹੈਰਾਨ ਹੋ ਗਏ ਕਿ ਉਸ ਟਾਈਮ ਤੇ 2000 ਤੋਂ ਉੱਪਰ ਨੌਜਵਾਨ।
ਵਾਹ ਜੀ।
ਔਰ ਉੱਥੇ MA ਕੋ ਐਜੂਕੇਸ਼ਨ ਸੀਗੀ ਔਰ MA ਦੀਆਂ ਬੱਚੀਆਂ, MA Punjabi ਸੀ, MA geography ਸੀ, ਇਹ ਹੋਰ ਸੀ, ਉਹ ਸਾਰੀਆਂ ਉੱਥੇ ਪਹੁੰਚ ਗਈਆਂ। ਔਰ ਹੋਰ ਮਜ਼ੇ ਦੀ ਗੱਲ ਕੀ ਹੋਈ ਕਿ ਆਪਾਂ ਇੱਕ ਹਿੰਦੂ ਪ੍ਰੋਫੈਸਰ ਸੀਗੇ, ਪ੍ਰੋਫੈਸਰ ਸਿੰਗਲਾ।
ਅੱਛਾ ਜੀ।
ਉਹਨਾਂ ਨੂੰ ਕਿਹਾ ਹਿੰਦੀ ਡਿਪਾਰਟਮੈਂਟ ਦੇ, ਪ੍ਰੋਫੈਸਰ ਤੁਸੀਂ ਇਹਦਾ ਗੁਰੂ ਨਾਨਕ ਸਾਹਿਬ ਬਾਰੇ ਬੋਲੋ, ਕਿਉਂਕਿ ਪ੍ਰਿੰਸੀਪਲ ਥੋੜ੍ਹਾ ਆਨਾਕਾਨੀ ਕਰਦਾ ਸੀ ਵੀ ਇਹ ਸਾਡਾ ਜੀ ਇਹ ਗਵਰਨਮੈਂਟ ਕਾਲਜ ਹੈ ਜੀ, ਇਹ ਹੋਊਗਾ। ਤੇ ਉਹਨਾਂ ਨੂੰ ਫਿਰ ਜਦੋਂ ਓਪਨ ਏਅਰ ਥੀਏਟਰ ਦੇ ਸਾਡੇ ਕੋਲ ਪੁਰਾਣਾ ਫੋਟੋਆਂ ਪਈਆਂ, ਸਾਡੇ ਛਪੀਆਂ ਉਹਦੇ 'ਚ, ਸਾਡੀਆਂ ਰਿਪੋਰਟਾਂ ਦੇ ਵਿੱਚ ਛਪੀਆਂ ਹੋਈਆਂ। ਕੋ ਪਹਿਲਾ ਸਾਡਾ ਜਿਹੜਾ ਗੁਰੂ ਨਾਨਕ ਸਾਹਿਬ ਪੁਰਬ ਮਨਾਉਣਾ, 2000 ਨੌਜਵਾਨ ਬੱਚਿਆਂ ਦਾ ਉੱਥੇ ਆਉਣਾ, ਗੁਰੂ ਨਾਨਕ ਸਾਹਿਬ ਦੀ ਗੱਲ ਸੁਣਨੀ, ਤੇ ਉਸ ਤੋਂ ਬਾਅਦ ਅਸੀਂ ਥੋੜ੍ਹੀ ਰਿਫਰੈਸ਼ਮੈਂਟ ਦਿੱਤੀ ਉਹਨਾਂ ਨੂੰ। ਉਦੋਂ ਸਾਡਾ ਸ਼ੁਰੂਆਤ ਹੋ ਗਈ। ਸਾਡੀ ਪਹਿਲੀ ਸੈਟਿੰਗ ਦੇ ਵਿੱਚ ਹੀ 2000 ਨੌਜਵਾਨ ਆ ਕੇ ਗੁਰੂ ਨਾਨਕ ਦੀ ਗੱਲ, ਗੁਰੂ ਨਾਨਕ ਦੀ ਬਾਤ ਸੁਣਨ ਲੱਗ ਪਏ। ਉਦੋਂ ਫਿਰ ਉਹਨਾਂ ਲੋਕਾਂ ਨੇ ਸਾਡੇ ਨਾਲ ਥੋੜ੍ਹਾ ਗੜਬੜ ਕੀਤੀ।
ਵੀਰ ਜੀ, ਤੁਹਾਨੂੰ ਕੀ ਲੱਗਦਾ ਵੀ ਨੌਜਵਾਨਾਂ ਨੂੰ ਸਹੀ ਦਿਸ਼ਾ ਦੇਣ ਦੀ ਕਿਹਦੀ ਜ਼ਿੰਮੇਵਾਰੀ ਆ? ਸਿੱਖ ਸੰਸਥਾਵਾਂ ਦੀ ਜਾਂ ਮਾਪਿਆਂ ਦੀ ਆ? ਕਿਹਦੀ ਜ਼ਿੰਮੇਵਾਰੀ ਤੁਸੀਂ ਖਾਸ ਮੰਨਦੇ ਹੋ?
ਜ਼ਿੰਮੇਵਾਰੀਆਂ ਨਹੀਂ ਨਿਭਾਈਆਂ ਗਈਆਂ, ਹੁਣ ਵੀ ਬਹੁਤੀਆਂ ਨਿਭਾਈਆਂ ਨਹੀਂ ਜਾ ਰਹੀਆਂ। ਔਰ ਜ਼ਿੰਮੇਵਾਰੀ ਜਿਹੜੀ ਹੈ, GURU GOBIND SINGH STUDY CIRCLE ਕਿਉਂ ਲੋਕਾਂ ਨੇ ਐਕਸੈਪਟ ਕੀਤਾ ਕਾਲਜਾਂ ਦੇ ਵਿੱਚ, ਕਿਉਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨੇ ਆਪਣੀਆਂ ਸੈਨੇਟ ਦੇ ਵਿੱਚ ਮਤੇ ਪਾ ਕੇ ਸਾਨੂੰ ਅਲਾਉ ਕੀਤਾ, ਕਿਉਂਕਿ ਉਹ ਮਹਿਸੂਸ ਕਰਦੇ ਸੀ ਕਿ ਪੋਜ਼ਿਟਿਵ ਥਿੰਕਿੰਗ ਵਾਲੇ ਬੰਦੇ ਆ। ਤੇ ਇਹ ਜਿਹੜੀ ਗੱਲ ਵਿਦਿਆਰਥੀ ਦੀ ਇੱਕ ਸਰਬਪੱਖੀ ਸ਼ਖਸੀਅਤ ਉਸਾਰੀ ਦੀ ਗੱਲ ਕਰਦੇ ਆ। ਕਿਉਂਕਿ ਦੇਖੋ, ਵਿਦਿਆਰਥੀ ਨੂੰ ਜਿਹੜਾ ਨਾ ਇਕੱਲਾ ਜੇ ਆਪਾਂ ਗੁਰਮਤਿ ਦੀ ਗੱਲ ਕਰੀ ਜਾਵਾਂਗੇ, ਉਹ ਇੱਕ ਪਾਰਟ ਹੈ। ਤੇ ਜੇ ਵਿਦਿਆਰਥੀ ਦੇ ਵਿੱਚ ਅਸੀਂ ਕਹਾਂਗੇ ਵੀ ਤੂੰ ਭਾਈ ਪੜ੍ਹਾਈ ਵੀ ਕਰਨੀ ਹੈ, ਤੂੰ ਖੇਡਾਂ ਵੀ ਕਰਨੀਆਂ, ਤੂੰ ਨਸ਼ਿਆਂ ਵੱਲ ਵੀ ਨਹੀਂ ਜਾਣਾ, ਤੂੰ ਪ੍ਰੇਮ ਪਿਆਰ ਵੀ ਰੱਖਣਾ ਹੈ, ਹੈ ਨਾ, ਘਰ ਸਟ੍ਰਾਈਕਾਂ ਵੀ ਨਹੀਂ ਕਰਨੀਆਂ, ਮਾੜਾ ਬੋਲਣਾ ਵੀ ਨਹੀਂ, ਇਹ ਬੱਚੇ ਦੀ ਮੈਂ ਕਹਾਂਗਾ ਸਰਬਪੱਖੀ ਸ਼ਖਸੀਅਤ ਦਾ ਵਿਕਾਸ ਜਿਹੜਾ ਕਰਨ ਵਾਸਤੇ GURU GOBIND SINGH STUDY CIRCLE ਨੇ ਮੈਂ ਕਹਾਂਗਾ ਮਾਰਕਾ ਮਾਰਿਆ ਔਰ ਅੱਜ ਦੀ ਡੇਟ ਤੱਕ ਚੱਲ ਰਿਹਾ, ਅੱਜ ਦੀ ਡੇਟ ਤੱਕ।
ਸਟੱਡੀ ਸਰਕਲ ਵਿਸ਼ੇਸ਼ ਤੌਰ ਤੇ ਨੌਜਵਾਨਾਂ ਦੇ ਵਿੱਚ ਸ਼ਖਸੀਅਤ ਉਸਾਰੀ ਲਈ ਕੀ ਕਰ ਰਿਹਾ ਜੀ?
ਦੇਖੋ, ਬੇਸਿਕਲੀ ਅਸੀਂ ਨਾ ਤਿੰਨ ਟਾਈਪ ਦੇ ਕੈਂਪ ਲਾਉਂਦੇ ਹਾਂ।
ਜੀ।
ਇੱਕ ਅਸੀਂ ਕੈਂਪ ਲਾਉਂਦੇ ਹਾਂ ਵਿਰਸਾ ਕੈਂਪ, ਇੱਕ ਲਾਉਂਦੇ ਹਾਂ ਨੌਜਵਾਨ ਦੀ ਸ਼ਖਸੀਅਤ ਉਸਾਰੀ ਕੈਂਪ, ਤੀਜਾ ਹੀ ਲਾਉਂਦੇ ਹਾਂ ਨੌਜਵਾਨ ਦੀ ਜਿਹੜੀ ਹੈ ਲੀਡਰਸ਼ਿਪ ਟ੍ਰੇਨਿੰਗ ਕੈਂਪ।
ਜੀ।
ਇਹ ਤਿੰਨ ਕੈਟਾਗਰੀ ਅੱਜ ਦੀ ਵਿੱਚ।
ਜੀ। ਠੀਕ ਹੈ ਜੀ।
ਉਦੋਂ ਤਾਂ ਇੱਕੋ ਕੈਟਾਗਰੀ ਵਿਰਸਾ ਕੈਂਪ ਹੀ ਸੀਗੇ। ਹੁਣ ਸਾਡੇ ਕੋਲ ਕਿਉਂਕਿ 50 ਸਾਲ ਦੀ ਸਾਡੀ ਮੈਚੁਰਿਟੀ ਲੈਵਲ ਇੱਥੇ ਆ ਗਿਆ ਕਿ ਅਸੀਂ ਤਿੰਨ ਕੈਟਾਗਰੀ ਦੇ ਕੈਂਪ ਲਾਉਂਦੇ ਹਾਂ। ਵਿਰਸਾ ਕੈਂਪ ਕੀ ਹੈ? ਜਿਹੜੇ ਸਾਡੇ ਫਰੈਸ਼ਰ ਹੁੰਦੇ ਆ, ਪਹਿਲੀ ਵਾਰੀ ਸਟੱਡੀ ਸਰਕਲ 'ਚ ਆਏ, ਉਹ ਆਪਣੇ ਇੱਕ ਹਫ਼ਤੇ ਦਾ ਕੈਂਪ, 5 ਦਿਨ ਦਾ ਕੈਂਪ ਲਾਉਂਦੇ ਆ ਤੇ ਉਹਦੇ ਵਿੱਚ ਆ ਗੁਰੂ ਦੀਆਂ ਬਾਤਾਂ ਸੁਣਦੇ ਆ, ਆਪਣੀ ਕੰਪਨੀਆਂ ਤੋਂ ਪੜ੍ਹਾਈ ਕਿੱਦਾਂ ਕਰਨੀ ਹੈ, ਕੀ ਕਰਨਾ ਹੈ, ਇਹ ਸਾਰੀ ਗੱਲਾਂ ਸੁਣਦੇ ਆ।
ਹੂੰ ਹੂੰ।
ਇਹ ਵਿਰਸਾ ਕੈਂਪ ਹੋ ਗਿਆ।
ਜੀ।
ਤੇ ਉਹ ਜਦੋਂ 5 ਦਿਨਾਂ ਬਾਅਦ ਜਾਂਦੇ ਆ ਤਾਂ ਉਹ ਮਹਿਸੂਸ ਕਰਦੇ ਆ ਵੀ ਮੈਂ ਕੁਛ ਨਾ ਕੁਛ ਲੈ ਕੇ ਚੱਲਿਆ ਇੱਥੋਂ।
ਹੂੰ।
ਠੀਕ ਹੈ ਨਾ? ਦੂਸਰਾ ਹੈ ਬੱਚੇ ਦੀ ਸ਼ਖਸੀਅਤ ਉਸਾਰੀ ਦਾ।
ਠੀਕ ਹੈ ਜੀ।
ਨੌਜਵਾਨ ਦੀ ਜਿਹੜੀ ਨਾ ਕੰਪਰੀਹੈਂਸਿਵ ਪਰਸਨੈਲਿਟੀ ਡਿਵੈਲਪਮੈਂਟ ਜਿਹੜੀ ਉਹ ਬੜੀ ਜ਼ਰੂਰੀ ਹੈ, ਕਿਉਂਕਿ ਇਹ ਸਾਨੂੰ ਪੇਰੈਂਟਸ ਨੇ ਵੀ ਬਹੁਤ ਸਹਿਯੋਗ ਦਿੱਤਾ ਇਸ ਮਾਮਲੇ 'ਚ, ਕਿਉਂਕਿ ਪੇਰੈਂਟਸ ਦੇਖਦੇ ਸੀਗੇ ਕਿ ਸਾਡਾ ਬੱਚਾ ਜੇ GURU GOBIND SINGH STUDY CIRCLE ਦਾ ਮੈਂਬਰ ਬਣਦਾ ਹੈ, ਸਾਡਾ ਬੱਚਾ ਜੇ ਇਹਨਾਂ ਦੇ ਕੈਂਪਾਂ 'ਚ ਜਾਂਦਾ ਹੈ, ਤੇ ਜੋ ਉੱਥੋਂ ਸਿੱਖ ਕੇ ਆਉਂਦਾ ਹੈ ਉਹ ਨਿਹਾਲ ਹੋ ਜਾਂਦਾ ਸੀ, ਕਿਉਂਕਿ ਉਹ ਨਾ ਗੁਰਦੁਆਰੇ 'ਚ ਮਿਲਦਾ ਸੀ, ਮਾਫ਼ ਕਰਨਾ, ਤੇ ਨਾ ਸਕੂਲਾਂ 'ਚ, ਨਾ ਕਾਲਜਾਂ 'ਚ, ਨਾ ਕਿਤੇ ਹੋਰ ਮਿਲਦਾ ਸੀ।
ਠੀਕ। ਹੂੰ।
ਤੋ ਇਹ ਅਸੀਂ ਬੱਚਿਆਂ ਦੇ ਲਾਈਫ ਦੇ ਵਿੱਚ, ਕੈਰੀਅਰ ਦੇ ਵਿੱਚ ਸੈਟਲ ਹੋਣ ਤੋਂ ਪਹਿਲੇ ਉਹਨਾਂ ਨੂੰ ਅਸੀਂ ਜਿਹੜੀ ਹੈ ਉਹ ਉਹਦੀ ਸਰਬਪੱਖੀ ਵਿਕਾਸ ਦੀ ਗੱਲ, ਗੁਰਮਤਿ ਦੀ ਗੱਲ, ਫਲਸਫੇ ਦੀ ਗੱਲ, ਉਹ ਸਾਰੀ ਆਪਾਂ ਸਮਝਾਉਂਦੇ ਸੀਗੇ ਔਰ ਉਹ ਸਾਡੇ ਨਾਲ ਇੰਟਰੈਕਸ਼ਨ ਕਰਦੇ ਹੁੰਦੇ ਸੀ। ਜਦੋਂ ਜਸਬੀਰ ਜੀ ਬੱਚਾ ਤੁਹਾਡੇ ਨਾਲ ਗੱਲਬਾਤ ਸ਼ੁਰੂ ਕਰ ਦੇ ਨਾ, ਕੁਐਸਚਨ ਸ਼ੁਰੂ ਕਰ ਦੇ, ਸਮਝੋ ਉਹਦਾ ਇੰਟਰਸਟ ਬਣ ਗਿਆ।
ਜੀ ਜੀ ਬਿਲਕੁਲ।
ਇਹ ਸਾਡਾ ਬੈਸਟ ਸੀ, ਜਿਹੜਾ ਬੱਚਾ ਸਵਾਲ ਪੁੱਟ ਕਰਦਾ ਨਾ ਜੀ, ਉਹਦਾ ਮਤਲਬ ਇਹ ਪੂਰਾ ਬੱਚਾ ਜਿਹੜਾ ਨਾਲ ਸਾਡੇ ਨਾਲ।
ਅੱਛਾ ਵੀਰ ਜੀ, ਇਹ ਸਕੂਲ ਲੈਵਲ ਦੇ ਕੈਂਪ ਹੁੰਦੇ ਜਾਂ ਕਾਲਜ ਲੈਵਲ ਦੇ ਕੈਂਪ ਹੁੰਦੇ ਆ ਜੀ?
ਸਾਡੇ ਦੋਨੋਂ ਤਰ੍ਹਾਂ ਦੇ ਕੈਂਪ ਹੈ ਜੀ।
ਠੀਕ ਹੈ ਜੀ।
ਅਸੀਂ ਸਕੂਲਾਂ ਦੇ ਕੈਂਪ ਨੂੰ ਕਹਿੰਦੇ ਗੁਰਮਤਿ ਕਿਆਰੀਆਂ ਤੇ ਕਾਲਜਾਂ ਦੇ ਕੈਂਪਾਂ ਨੂੰ ਕਹਿੰਦੇ ਅਸੀਂ ਵਿਰਸਾ ਕੈਂਪ ਜਾਂ ਸ਼ਖਸੀਅਤ ਉਸਾਰੀ ਕੈਂਪ, ਲੀਡਰਸ਼ਿਪ ਟ੍ਰੇਨਿੰਗ ਕੈਂਪ।
ਹੂੰ ਹੂੰ। ਠੀਕ ਹੈ ਜੀ।
ਸੋ ਦੋਨੇ ਤਰ੍ਹਾਂ ਦੇ ਕੈਂਪ ਚੱਲਦੇ ਹਨ। ਗੁਰਮਤਿ ਕਿਆਰੀਆਂ ਹੈ ਸਾਡੀ ਬਹੁਤ ਪਾਪੂਲਰ ਇੱਕ ਸਾਡਾ ਐਕਟੀਵਿਟੀ ਹੈ, ਕਿਉਂਕਿ ਉਹਦਾ ਮਤਲਬ ਕੀ ਹੈ ਵੀ ਜਿਹੜਾ ਸਕੂਲ ਦੇ ਵਿੱਚ ਬੱਚੇ ਸਵੇਰੇ ਆਉਂਦੇ ਆ, 8 ਵਜੇ ਆ ਕੇ ਤੇ ਉਹਨਾਂ 3 ਵਜੇ ਜਾਣਾ ਹੈ, ਤੇ ਅਸੀਂ 8 ਵਜੇ ਤੋਂ ਲੈ ਕੇ 3 ਵਜੇ ਤੱਕ 9ਵੀਂ, 10ਵੀਂ, 11ਵੀਂ, 12ਵੀਂ ਦੇ ਬੱਚਿਆਂ ਨੂੰ ਇੱਕ ਵੱਖਰੇ ਹਾਲ 'ਚ ਬਿਠਾ ਦਿੰਦੇ ਹਾਂ।
ਠੀਕ ਹੈ ਜੀ।
ਤੇ ਅਸੀਂ ਉਹਨਾਂ ਨੂੰ ਐਕਸਟਰਾ ਨਹੀਂ ਬੱਚੇ ਰਾਤ ਤੇ ਬੱਚੇ ਰਹਿਣਗੇ ਜਾਂ ਕੁਛ ਹੋਏਗਾ, ਉਹਨਾਂ ਨੂੰ 2 ਦਿਨ ਦਾ ਕੈਂਪ, 3 ਦਿਨ ਦਾ ਕੈਂਪ, ਸਵੇਰੇ ਉਹਨਾਂ ਨੇ ਪ੍ਰੇਅਰ 'ਤੇ ਆਉਣਾ ਤੇ ਉਹਨਾਂ ਨੇ ਕਹਿਣਾ ਵੀ GURU GOBIND SINGH STUDY CIRCLE ਦਾ ਜਿਹੜਾ ਕੈਂਪ ਹੈ ਉੱਥੇ ਚੱਲ ਜਾਓ ਸਾਰੇ।
ਹੂੰ ਹੂੰ।
ਤੇ ਉਹਨਾਂ ਨੇ ਉੱਥੇ ਹਾਲ 'ਚ ਇਕੱਠੇ ਹੋ ਜਾਣਾ, ਤਾਂ ਅਸੀਂ ਉਹਨਾਂ ਨੂੰ ਜਿੱਦਾਂ ਕਲਾਸਾਂ ਲੱਗਦੀਆਂ ਇੱਦਾਂ ਗੁਰਮਤਿ ਦੀਆਂ ਕਲਾਸਾਂ, ਹਾਂਜੀ, ਗੁਰਬਾਣੀ ਦੀ ਗੱਲ।
ਜੀ।
ਤਾਂ
ਬੇਸਿਕਲੀ ਸਕੂਲ ਕਾਲਜਾਂ ਦੇ ਵਿੱਚ ਹੀ ਕੈਂਪ ਲਾਏ ਜਾਂਦੇ ਆ ਜਾਂ ਤੁਸੀਂ ਬਾਹਰ ਵੀ ਕੋਈ ਜਗ੍ਹਾ ਦੇਖ ਕੇ 3 ਦਿਨ ਦਾ, 4 ਦਿਨ ਦਾ ਕੋਈ ਇੱਦਾਂ ਕੈਂਪ?
ਮੈਂ ਤੁਹਾਨੂੰ ਕਿਹਾ ਨਾ, ਜਿਹੜੇ ਸਾਡੇ ਲੀਡਰਸ਼ਿਪ ਟ੍ਰੇਨਿੰਗ ਕੈਂਪ ਹੈ ਨਾ, ਉਹ ਅਸੀਂ ਬਾਹਰ ਲਾਉਂਦੇ ਹਾਂ।
ਹਾਂਜੀ। ਠੀਕ ਹੈ ਜੀ।
ਜਿਵੇਂ ਅਸੀਂ ਸਪੋਜ਼ ਕਰੋ 50 ਸਕੂਲ ਹੈ ਜਾਂ 50 ਕਾਲਜ ਹੈ, ਉਹਨਾਂ 'ਚੋਂ ਅਸੀਂ ਪੰਜ ਪੰਜ ਬੱਚੇ ਲੈ ਲੈਂਦੇ।
ਜੀ, ਠੀਕ ਹੈ ਜੀ।
ਜਿਨ੍ਹਾਂ ਬੱਚਿਆਂ ਨੇ ਪਹਿਲੇ 5 ਸਾਲ ਤੋਂ, 7 ਸਾਲ ਤੋਂ, 10 ਸਾਲ ਤੋਂ, ਜਿਨ੍ਹਾਂ ਬੱਚਿਆਂ ਨੇ ਸਟੱਡੀ ਸਰਕਲ ਦੇ ਇਹਨਾਂ ਐਕਟੀਵਿਟੀ 'ਚ ਕੰਮ ਕੀਤਾ ਹੈ, ਪਾਰਟੀਸਪੇਟ ਕੀਤਾ ਹੈ, ਪਰ ਸਾਨੂੰ ਪਤਾ ਇਹਨਾਂ ਮੈਚੁਰਿਟੀ ਲੈਵਲ ਜ਼ਿਆਦਾ ਹੈ, ਉਹਨਾਂ ਨੂੰ ਅਸੀਂ ਉੱਥੇ ਲੈ ਜਾਂਦੇ ਹਾਂ।
ਹੂੰ ਹੂੰ। ਜੀ, ਠੀਕ ਹੈ ਜੀ।
ਉਹਨਾਂ ਨੂੰ ਉਹਨਾਂ ਦਾ ਸਿਲੇਬਸ ਡਿਫਰੈਂਟ ਹੁੰਦਾ ਕਿ ਹੁਣ ਲੀਡਰਸ਼ਿਪ ਟ੍ਰੇਨਿੰਗ ਇਹਨਾਂ ਨੂੰ ਦੇਣੀ ਹੈ, ਤਾਂ ਕਿ ਦੇਖੋ ਕੀ ਅੱਜ ਕੱਲ੍ਹ ਕੌਮ ਦੇ, ਸਾਡੀ ਕੌਮ ਦੇ ਵਿੱਚ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਵੀ ਲੀਡਰ ਬਣਨਾ ਜਿਹੜਾ ਨਾ ਜੀ, ਇਹ ਮਤਲਬ ਏਜੰਡੇ 'ਚ ਹੈ ਨਹੀਂ।
ਜੀ ਜੀ ਜੀ
ਜਿਹੜਾ ਬੱਚਾ ਲੀਡ ਕਰ ਸਕਦਾ ਹੈ, ਮਤਲਬ ਉਹ ਗੱਲ ਨੂੰ ਅੱਗੇ ਜ਼ਰੂਰ ਪਹੁੰਚਾ ਦੇਗਾ। ਗੱਲ ਨੂੰ ਅੱਗੇ ਪਹੁੰਚਾਉਣ ਵਾਸਤੇ ਨੌਜਵਾਨ 'ਚ ਲੀਡਰਸ਼ਿਪ ਕੁਆਲਿਟੀਜ਼ ਕ੍ਰੀਏਟ ਕਰਨੀਆਂ, ਹਾਂਜੀ, ਉਹ ਬਹੁਤ ਜ਼ਰੂਰੀ ਹੈ।
ਜੀ।
ਇਹ ਅਸੀਂ GURU GOBIND SINGH STUDY CIRCLE ਦੇ ਫਿਰ ਸਾਡਾ ਉਹ ਜਿਹੜਾ ਲੀਡਰਸ਼ਿਪ ਟ੍ਰੇਨਿੰਗ ਕੈਂਪ ਹੈ, ਉਹ ਸਾਡੀਆਂ ਐਗਜ਼ੈਕਟਿਵ ਬਣਦੀਆਂ, ਸਾਡੀ ਆਲ ਇੰਡੀਆ ਐਗਜ਼ੈਕਟਿਵ ਬਣਦੀ ਹੈ, ਸਾਡੀ ਸਟੇਟ ਲੈਵਲ ਦੀ ਬਣਦੀ ਹੈ, ਸਾਡੀ ਜ਼ੋਨ ਲੈਵਲ ਦੀ ਬਣਦੀ ਹੈ। ਉਹ ਜਿਹੜੀਆਂ ਸਾਡੀਆਂ ਐਗਜ਼ੈਕਟਿਵ ਬਾਡੀਜ਼ ਬਣਦੀਆਂ ਸਾਰੀਆਂ, ਉਹ ਅਸੀਂ ਉਹਨਾਂ ਕੈਂਪਾਂ 'ਚ ਜਾ ਕੇ ਲੈਂਦੇ।
ਵਾਹ ਜੀ।
ਸੋ ਅਸੀਂ ਸਕੂਲਾਂ ਵਿੱਚ ਵੀ ਕੈਂਪ ਲਾਉਂਦੇ ਹਾਂ, ਗੁਰਮਤਿ ਕਿਆਰੀਆਂ ਕਾਲਜਾਂ ਵਿੱਚ ਲਾਉਂਦੇ ਹਾਂ, ਲੇਕਿਨ ਉਸ ਤੋਂ ਬਾਅਦ ਅਸੀਂ ਬਾਹਰਲੇ ਸਕੂਲਾਂ ਦੇ ਵਿੱਚ, ਜਿਵੇਂ ਸਾਡਾ, ਜਿਵੇਂ ਸਪੋਜ਼ ਕਰੋ ਬੜੂ ਸਾਹਿਬ ਕੈਂਪ ਲੱਗਦਾ, ਸਾਡਾ ਰੈਗੂਲਰ ਈਅਰਲੀ ਹੈਗਾ।
ਜੀ। ਹੂੰ ਹੂੰ।
ਇਸ ਤੋਂ ਪਹਿਲੇ ਸਾਡਾ ਦੇਹਰਾਦੂਨ ਲੱਗਦਾ ਸੀਗਾ GRD academy ਦੇ ਵਿੱਚ।
ਜੀ।
ਇਸ ਤਰ੍ਹਾਂ ਦੀ ਗੁਰਦੁਆਰਿਆਂ 'ਚ ਪਾਉਂਟਾ ਸਾਹਿਬ ਲੱਗਦਾ ਸੀਗਾ, ਹੋਰ 'ਚ ਲੱਗਦਾ ਸੀਗਾ। ਸੋ ਇਹ ਬਾਹਰਲੇ ਮਾਹੌਲ ਦੇ ਬੱਚਿਆਂ ਨੂੰ ਲਿਜਾ ਕੇ ਅਸੀਂ ਇਹਨਾਂ ਨੂੰ ਨਾ 5 ਦਿਨ ਰੱਖ ਕੇ, 7 ਦਿਨ ਰੱਖ ਕੇ ਅਸੀਂ ਕੈਂਪ ਲਾਉਂਦੇ।
ਵਾਹ ਜੀ ਵਾਹ, ਨਿਵੇਕਲਾ ਉਪਰਾਲਾ।
ਉਹ ਹਾਂ, ਇਹ ਇਹਨਾਂ ਸਾਡਾ ਬਹੁਤ ਬੱਚੇ ਜਿਹੜੇ ਨਾਲ ਜੁੜੇ ਆ, ਕੋਈ ਬੱਚਿਆਂ ਨੂੰ ਮਿਲਦਾ ਸੀ ਮੈਂ ਕੁਛ ਸਿੱਖ ਕੇ ਆਇਆ, ਉਹਨਾਂ ਨੂੰ ਕੌਨਫੀਡੈਂਸ ਬਣਦਾ ਸੀ ਉਹਨਾਂ 'ਚ।
ਮਿਲਦਾ ਜੀ। ਤੇ ਇਹ ਜਿਵੇਂ ਹੁਣ ਤੁਸੀਂ ਕਿਹਾ ਬਾਹਰ ਕੈਂਪ ਲੱਗਦੇ ਸੀ ਜਿਹੜੇ, ਇਹਨਾਂ ਦਾ ਸਕੇਜੂਲ ਕੀ ਹੁੰਦਾ ਜੀ ਸਵੇਰ ਤੋਂ ਲੈ ਕੇ ਸ਼ਾਮ ਤੱਕ?
ਹਾਂ, ਇਹ ਬੜਾ ਜ਼ਰੂਰੀ ਤੁਹਾਡੀ ਕੁਐਸਚਨ ਹੈ। ਦੇਖੋ ਕੀ ਹੈ, ਬੱਚਿਆਂ ਨੇ ਘਰਾਂ 'ਚ ਕਦੀ, ਮਾਫ ਕਰਨਾ, ਮੈਜੋਰਿਟੀ ਕਦੀ ਗੁਟਕਾ ਫੜ ਕੇ ਪਾਠ ਨਹੀਂ ਕੀਤਾ ਹੁੰਦਾ, ਠੀਕ ਹੈ, ਘੱਟ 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 ਹੈ ਨਾ।
ਜੀ। ਬਹੁਤ ਸਾਰੇ ਬੱਚਿਆਂ ਨੇ। ਹਾਂਜੀ ਹਾਂਜੀ ਹਾਂਜੀ।
ਜੇ ਮਾਂ ਨੇ ਕਹਿਣਾ ਪੁੱਤਰ ਪਾਠ ਕਰ ਲਿਆ ਕਰ, ਕੋਈ ਨਹੀਂ ਮੈਂ ਕਰ ਲੂੰਗਾ, ਇੱਦਾਂ ਚੱਲਦਾ ਨਾ।
ਹੂੰ।
ਜਦੋਂ ਸਾਡੇ ਕੈਂਪ 'ਚ ਬੱਚਾ ਆਉਂਦਾ, ਸਪੋਜ਼ ਕਰੋ ਉਹ ਪਲੱਸ 1 'ਚ ਪੜ੍ਹਦਾ ਜਾਂ 10ਵੀਂ 'ਚ ਪੜ੍ਹਦਾ ਜਾਂ BA 'ਚ ਪੜ੍ਹਦਾ, ਉਹ ਜਦੋਂ ਕੈਂਪ 'ਚ ਆਉਂਦਾ ਹੈ, ਸਾਡਾ ਸ਼ਡਿਊਲ ਹੈ ਕਿ ਸਵੇਰੇ ਉੱਠਣਾ 4:30 ਵਜੇ, ਉਹਨੇ ਇਸ਼ਨਾਨ ਕਰਨਾ, ਪੂਰੇ 5 ਵਜੇ ਉਹਨਾਂ ਲਾਈਨਾਂ 'ਚ ਗੁਰੂ ਗ੍ਰੰਥ ਸਾਹਿਬ ਵਿੱਚ ਬਹਿ ਜਾਣਾ।
ਜੀ। ਹੂੰ। ਆ ਜਾਂਦੇ ਨੇ ਸਾਰੇ ਬੱਚੇ?
ਆ ਜਾਂਦੇ ਜੀ।
ਅੱਛਾ ਜੀ।
ਹਾਂ, ਦੇਖੋ ਦੇਖੀ ਡਿਸਪਲਿਨ ਬਣ ਜਾਂਦਾ ਹੁੰਦਾ।
ਜਾਂ ਜ਼ਬਰਦਸਤੀ ਲੈ ਕੇ ਆਉਂਦੇ?
ਨਹੀਂ ਨਾ, ਕੋਈ ਜ਼ਬਰਦਸਤੀ ਨਹੀਂ।
ਅੱਛਾ,
ਰਾਤੀ ਸ਼ਡਿਊਲ ਦੱਸ ਦਿੰਦੇ ਆਪਾਂ ਬੱਚਾ ਵੀ ਸਵੇਰੇ 5 ਵਜੇ ਤੁਸੀਂ ਹਾਜ਼ਰ ਹੋਣਾ, ਤੇ ਜਿਹੜੇ ਉੱਪਰ ਸਾਡੇ ਇੰਚਾਰਜ ਹੁੰਦੇ ਲੈ ਕੇ ਆਉਂਦੇ ਆ।
ਹਾਲ 'ਚ ਪਹੁੰਚਣ। ਠੀਕ ਹੈ। ਠੀਕ ਹੈ।
ਜਦੋਂ ਬੱਚੇ ਗੁਰੂ ਗ੍ਰੰਥ ਸਾਹਿਬ ਹਜ਼ੂਰੀ ਦੇ ਵਿੱਚ ਸਾਹਮਣੇ ਲਾਈਨਾਂ 'ਚ ਬਹਿ ਜਾਂਦੇ, ਜਦੋਂ ਨਿਤਨੇਮ ਦਾ ਗੁਟਕਾ ਫੜਾ ਦਈਦਾ, ਸਾਹਮਣੇ ਪੰਜ ਬੱਚੇ ਬੈਠ ਕੇ ਨਿਤਨੇਮ ਪੜ੍ਹਦੇ ਆ, ਜਪਜੀ ਸਾਹਿਬ ਪੜ੍ਹਦੇ ਆ, ਜਾਪ ਸਾਹਿਬ ਪੜ੍ਹਦੇ ਆ, ਸਵਈਏ ਪੜ੍ਹਦੇ ਆ, ਆਨੰਦ ਸਾਹਿਬ ਪੜ੍ਹਦੇ ਆ।
ਹੂੰ। ਠੀਕ ਹੈ ਜੀ।
ਉਹ ਜਦੋਂ ਬੱਚੇ ਨਾਲ ਪੜ੍ਹਦੇ ਆ, ਪਹਿਲੇ ਸੰਗੀ ਜਾਣਗੇ, ਪਹਿਲਾ ਦਿਨ ਤਾਂ ਸੰਗਦੇ ਰਹਿੰਦੇ ਆ, ਦੂਜਾ ਦਿਨ ਹੋਰ ਕਨਫੀਡੈਂਸ ਨਾਲ, ਤੀਜੇ ਦਿਨ ਹੋਰ ਕਨਫੀਡੈਂਸ, ਉਹਨਾਂ ਨੂੰ ਲੱਗਦਾ ਵੀ ਇਹ ਪਾਠ ਦੇ ਵਿੱਚ ਆਨੰਦ ਹੀ ਬੜਾ ਹੈ।
ਹੂੰ ਹੂੰ। ਹਾਂਜੀ।
ਜਿਹੜਾ ਸਾਨੂੰ ਐਵੇਂ ਕਹੀ ਜਾਂਦਾ ਸੀ ਵੀ ਮੈਂ ਅੱਜ ਤਾਂ ਲੱਗਿਆ ਮੈਨੂੰ ਵੀ ਜਿਹੜਾ ਪਾਠ ਮੈਂ ਜਪਜੀ ਸਾਹਿਬ ਦਾ ਕੀਤਾ ਹੈ, ਬੜੀ ਵੱਡੀ ਕਨਸੈਪਟ ਹੈ।
ਜੀ ਜੀ।
ਕਿਉਂਕਿ ਜਦੋਂ ਅਸੀਂ ਬੱਚਿਆਂ ਨੂੰ ਇਹ ਦੱਸਦੇ ਹਾਂ ਵੀ ਪੂਰਾ ਗੁਰੂ ਗ੍ਰੰਥ ਸਾਹਿਬ ਜੇ ਸਮਝਣਾ ਹੈ ਤੇ ਜਪਜੀ ਸਾਹਿਬ ਸਮਝਣਾ ਬੜਾ ਜ਼ਰੂਰੀ ਹੈ, ਤੇ ਪੂਰਾ ਜਪਜੀ ਸਾਹਿਬ ਸਮਝਣਾ ਤੇ ਮੂਲ ਮੰਤਰ ਸਮਝਣਾ ਜ਼ਰੂਰੀ ਹੈ, ਹੈ ਨਾ।
ਹੂੰ। ਜ਼ਰੂਰੀ ਹੈ, ਹਾਂਜੀ। ਜੀ।
ਉਹ ਜਦੋਂ ਬੱਚਿਆਂ ਨਾਲ ਇਹ ਗੱਲਾਂ ਕਰਦੇ ਹਾਂ ਆਪਾਂ, ਜਦੋਂ ਉਸ ਤੋਂ ਬਾਅਦ ਕਥਾ ਹੁੰਦੀ ਹੈ, ਸ਼ਬਦ ਵਿਚਾਰ ਹੁੰਦਾ, ਸ਼ਬਦ ਵਿਚਾਰ ਹੋਣਾ, ਨਿਤਨੇਮ ਹੋਣਾ, ਬੱਚਿਆਂ ਨੇ ਨੋਟ ਕਰਨਾ, ਫਿਰ ਬੱਚੇ ਆਪਣੇ ਆਪ ਨਾਲ ਗੱਲਾਂ ਕਰਦੇ ਵੀ ਮੈਂ ਤਾਂ ਬਹੁਤ ਚੰਗਾ ਕੀਤਾ ਇੱਥੇ ਆ ਕੇ, ਮੈਨੂੰ ਤਾਂ ਚੰਗਾ ਲੱਗਿਆ ਇੱਥੇ ਆ ਕੇ।
ਠੀਕ ਹੈ ਜੀ। ਠੀਕ ਹੈ ਜੀ।
ਪਰ ਜਦੋਂ ਬੱਚਾ ਕਹਿੰਦਾ ਮੈਨੂੰ ਚੰਗਾ ਲੱਗਿਆ, ਸਮਝੋ ਸਾਡੀ ਬੱਚਾ ਨਾਲ ਤੁਰ ਪਿਆ।
ਹੂੰ।
ਸਾਡਾ ਪਰਸਨਲ ਇੰਟਰਸਟ ਕੋਈ ਨਹੀਂ ਹੈ।
ਠੀਕ ਹੈ।
ਸਾਡੀ ਗੱਲ ਹੈ ਕਿ ਬੱਚਾ ਜਿਹੜਾ ਹੈ ਉਹ ਜ਼ਿੰਦਗੀ ਦੇ ਵਿੱਚ ਕਾਮਯਾਬ ਬੱਚਾ ਹੋਵੇ, ਪੰਜਾਬ ਦਾ ਬੱਚਾ ਖਾਸ ਕਰਕੇ ਉਹ ਇੱਕ ਕਾਮਯਾਬ ਬੱਚਾ ਬਣੇ, ਉਹ ਚੰਗਾ ਪੜ੍ਹਾਈ ਵੀ ਕਰੇ, ਚੰਗੀਆਂ ਖੇਡਾਂ ਵੀ ਖੇਡੇ, ਨਸ਼ਾ ਨੇੜੇ ਨਾ ਜਾਵੇ, ਹੈ ਨਾ ਜੀ, ਜਿੰਨੀਆਂ ਕੁਰੀਤੀਆਂ ਮਨਮਤਾਂ ਉਹਨਾਂ ਤੋਂ ਦੂਰ ਰਹੇ, ਵਹਿਮਾਂ ਭਰਮਾਂ ਤੋਂ ਦੂਰ ਰਹੇ, ਇੱਕ ਸਵੱਛ ਜੀਵਨ ਜੀਵੇ। ਮੈਂ ਇਹ ਕਹਿ ਸਕਦਾ ਕਿ ਬੱਚੇ ਨੂੰ ਇੱਕ ਸਵੱਛ ਜੀਵਨ ਜੀਉਣ ਵਾਸਤੇ ਉਹਦੀ ਜੀਵਨ ਜਾਚ ਉਹ GURU GOBIND SINGH STUDY CIRCLE camp ਜਿਹੜੇ ਆ ਉਹ ਕਰਾਉਂਦੇ ਸੀ।
ਤੇ ਨਿਤਨੇਮ ਤੋਂ ਇਲਾਵਾ ਹੋਰ ਕੀ ਹੁੰਦਾ ਜੀ?
ਨਿਤਨੇਮ ਖਤਮ ਹੋ ਜਾਂਦਾ, ਉਸ ਤੋਂ ਬਾਅਦ ਐਕਸਰਸਾਈਜ਼ ਕਰਾਉਂਦੇ ਹਾਂ। ਦੇਖੋ ਨਾ, 2-2.5 ਘੰਟੇ ਬੱਚਾ ਚੌਂਕੜੀ ਮਾਰੀ ਹੈ।
ਅੱਛਾ, ਐਕਸਰਸਾਈਜ਼ ਵੀ ਕਰਾਉਂਦੇ? ਜੀ ਜੀ ਜੀ।
ਉਸ ਤੋਂ ਬਾਅਦ ਬੱਚੇ ਦਾ ਸਰੀਰ ਜੁੜ ਜਾਂਦਾ, ਗਰਾਊਂਡ 'ਚ ਲੈ ਜਾਂਦਾ ਆਪਾਂ।
ਜੀ।
ਸਾਡੇ ਪੂਰੇ ਕੋਚਿਸ ਹੈਗੇ, ਉਹਨਾਂ ਨੂੰ ਪੂਰੀ PT type exercise ਸਾਰੀ ਕਰਾਉਂਦੇ ਆਪਾਂ।
ਠੀਕ ਹੈ। ਠੀਕ ਹੈ।
ਉਹ ਅੱਧਾ ਅੱਧਾ ਪੌਣਾ ਘੰਟਾ ਐਕਸਰਸਾਈਜ਼ ਕਰਦੇ ਆ। ਐਕਸਰਸਾਈਜ਼ ਤੋਂ ਬਾਅਦ ਫਿਰ ਨਾਸ਼ਤਾ ਹੋ ਜਾਂਦਾ। ਨਾਸ਼ਤੇ ਤੋਂ ਬਾਅਦ ਸਾਡਾ ਪਹਿਲਾ ਸੈਸ਼ਨ ਹੁੰਦਾ। ਪਹਿਲੇ ਸੈਸ਼ਨ ਦਾ ਸ਼ਡਿਊਲ ਹੁੰਦਾ, ਟੌਪਿਕ ਹੁੰਦਾ, ਉਹ ਬੱਚੇ ਉਸ ਟੌਪਿਕ ਦੇ ਸੈਸ਼ਨ ਵਾਸਤੇ ਮਤਲਬ ਪਹਿਲੇ ਆ ਕੇ ਬੈਠਦੇ ਆ ਵੀ ਤਾਂ ਕਿ ਮੇਰਾ ਇਹ ਛੁੱਟ ਨਾ ਜਾਵੇ, ਕਿਉਂਕਿ ਆਪਾਂ ਉਹਨੂੰ ਟੌਪਿਕ ਦੀ ਇੰਪੋਰਟੈਂਸ ਪਹਿਲੇ ਦੱਸਦੇ ਹਾਂ।
ਠੀਕ ਹੈ ਜੀ। ਮਿਸ ਨਾ ਹੋ ਜਾਏ। ਠੀਕ ਹੈ ਜੀ।
ਜੋ ਸਾਡੇ OWC ਦੇ ਸਾਡੇ ਚੀਫ ਸਕੱਤਰ ਹੈ ਜਾਂ ਸਾਡੇ ਚੀਫ ਆਰਗੇਨਾਈਜ਼ਰ ਜਾਂ ਸਾਡੇ ਪੰਜਾਬ ਸਟੇਟ ਦੇ ਪ੍ਰਧਾਨ ਹੈ, ਉਹ ਪਹਿਲੇ ਤੁਹਾਨੂੰ ਬੱਚਿਆਂ ਨੂੰ ਦੱਸਦੇ ਵੀ ਆਹ ਸ਼ਡਿਊਲ ਹੈ, ਕੱਲ੍ਹ ਸਵੇਰੇ 9 ਤੋਂ 10 ਇਸ ਟੌਪਿਕ 'ਤੇ ਫਲਾਣਾ ਬੰਦਾ ਬੋਲੂਗਾ। ਉਹ ਜਦੋਂ 2, 3, 4 ਵਾਰੀ ਕਵਾਂਗੇ ਬੱਚਿਆਂ ਨੂੰ ਮਨ 'ਚ ਆਉਂਦਾ ਵੀ, ਫਿਰ ਅਸੀਂ ਉਹਨੂੰ ਕਹਿੰਦੇ ਕਿ ਆਹ ਕਾਪੀਆਂ ਦੇ ਦਿੰਦੇ ਪਹਿਲੇ, ਪੈਨ ਦੇ ਦਿੱਤੇ, ਕਾਪੀ ਦੇ ਦਿੱਤੀ।
ਠੀਕ ਹੈ ਜੀ।
ਹੁਣ ਕਿਸੇ ਟੌਪਿਕ ਦੇ ਬੱਚੇ ਨੇ ਸੁਣਨੀ ਗੱਲ, ਨੋਟ ਕਰ ਲੈਣੀ। ਫਿਰ ਜਦੋਂ ਨੋਟ ਕਰਨੀ ਹੈ ਉਹ ਨੋਟ ਕਰਦੇ ਰਹਿੰਦੇ, ਕਰਦੇ ਰਹਿੰਦੇ। ਔਰ ਉਸ ਤੋਂ ਬਾਅਦ ਇੱਕ ਅਸੀਂ ਹਿਸਟਰੀ ਦਾ, ਇੱਕ ਗੁਰਬਾਣੀ ਦਾ, ਹੈ ਨਾ ਜੀ, ਇੱਕ ਬੱਚੇ ਦੀ ਕੰਪਰੀਹੈਂਸਿਵ ਪਰਸਨੈਲਿਟੀ ਕਿੱਦਾਂ ਬਿਲਡ ਕਰਨੀ ਹੈ, ਨਸ਼ਿਆਂ ਦੀ ਐਜੂਕੇਸ਼ਨ, ਵਹਿਮਾਂ ਭਰਮਾਂ ਪਖੰਡਾਂ ਬਾਰੇ, ਇਹ ਸਾਰਾ ਅਸੀਂ ਬੱਚੇ ਕਵਰ ਕਰਦੇ ਹਾਂ।
ਠੀਕ ਹੈ ਜੀ।
ਇਹ ਜਸਪੀਰ ਜੀ ਇੱਥੋਂ ਹੁੰਦਾ ਕਿ ਜਦੋਂ ਅਸੀਂ 5 ਦਿਨ ਦਾ ਕੈਂਪ ਜਾਂ 4 ਦਿਨ ਦਾ ਕੈਂਪ ਖਤਮ ਕਰਦੇ ਹਾਂ ਨਾ, ਹਫ਼ਤੇ ਦਾ ਕੈਂਪ ਖਤਮ ਕਰਦੇ ਹਾਂ, ਤੇ ਅਸੀਂ ਇੱਕ ਰੱਖਦੇ ਹਾਂ review session, that is more important.
ਅੱਛਾ ਜੀ, ਜੋ 3 ਦਿਨ ਚ ਬੱਚਿਆਂ ਨੇ ਮਹਿਸੂਸ ਕੀਤਾ।
ਔਰ ਜੋ 3 ਦਿਨ 4 ਦਿਨ 'ਚ ਬੱਚੇ ਨੇ ਮਹਿਸੂਸ ਕੀਤਾ ਹੈ, ਇੱਕ ਤਾਂ ਥੋੜ੍ਹਾ ਕੌਨਫੀਡੈਂਸ ਲੈਵਲ ਉਹਦਾ ਇੰਪਰੂਵ ਹੋ ਜਾਂਦਾ।
ਹਾਂਜੀ। ਬਿਲਕੁਲ ਜੀ।
ਇੱਕ ਅਸੀਂ ਜਿਹੜੇ ਆਪਣੇ ਸਾਡੇ ਪ੍ਰਬੰਧਕ ਆ ਸਾਡੇ ਨੌਜਵਾਨ, ਉਹਨਾਂ ਨੂੰ ਕਹਿੰਦੇ ਵੀ ਸ਼ਾਇਦ ਬੱਚਿਆਂ ਨੂੰ ਕਹਿ ਦਿਓ ਵੀ ਤੂੰ ਬੋਲਣਾ ਸੀ, ਉਹ ਤਿਆਰੀ ਕਰਕੇ ਆਉਂਦਾ।
ਅੱਛਾ ਜੀ।
ਫਿਰ ਉਹ ਜਿਹੜਾ ਬੱਚਾ ਬੋਲਦਾ ਆਪਣੇ ਮਨ ਦੀ ਗੱਲ ਕਰਦਾ ਕਿ ਮੈਂ ਦੇਖੋ ਜੀ ਮੇਰੀ ਇਹ 17 ਸਾਲ ਉਮਰ ਹੋ ਗਈ, 18 ਸਾਲ ਉਮਰ ਹੋ ਗਈ, ਮੈਨੂੰ ਪਹਿਲੀ ਵਾਰੀ ਪਤਾ ਲੱਗਿਆ ਕਿ ਵਾਟ I am, ਤੇ ਮੈਂ ਕੀ ਹਾਂ, ਹੈ ਜੀ, ਪੰਜਾਬ ਦੇ ਵਿੱਚ ਰਹਿਣਾ, ਸਿੱਖ ਫਲਸਫਾ ਕੀ ਹੈ, ਕੈਰੀਅਰ ਕੀ ਹੈ, ਬੱਚਿਆਂ ਨੂੰ ਕੈਰੀਅਰ ਕੌਨਸ਼ੀਅਸ ਬਣਾਉਣਾ ਔਰ ਬੱਚਿਆਂ ਨੂੰ ਉਹ ਸਮਝਾ ਦੇਣੀ ਗੱਲ ਵੀ ਆਹ ਜਿਹੜੀ ਹੈ ਨਾ ਜੀ, ਸਵੱਛ ਜੀਵਨ ਕੀ ਹੈ ਤੇ ਮਾੜਾ ਜੀਵਨ ਕੀ ਹੈ।
ਹੂੰ। ਸਹੀ। ਹਾਂਜੀ। ਹੂੰ। ਠੀਕ ਹੈ ਜੀ। ਇਹਨਾਂ ਕੈਂਪਾਂ ਦੇ ਵਿੱਚ ਇਕੱਲੇ ਸਿੱਖ ਬੱਚੇ ਆਉਂਦੇ ਆ ਜਾਂ ਕੋਈ ਵੀ ਆ ਸਕਦਾ ਜੀ?
ਨਹੀਂ ਜੀ, ਕੋਈ ਵੀ ਆ ਸਕਦਾ। ਮੈਨੂੰ ਯਾਦ ਹੈ
ਜਿਹੜੇ ਮਰਜ਼ੀ ਧਰਮ ਦਾ ਹੋਵੇ।
1975 'ਚ ਅਸੀਂ ਆਰੀਆ ਕਾਲਜ ਲੁਧਿਆਣੇ ਗਏ।
ਅੱਛਾ ਜੀ।
ਉੱਥੇ ਸਾਰੇ ਮੋਸਟਲੀ ਨੌਨ ਸਿੱਖ ਬੱਚੇ ਹੁੰਦੇ ਆ, ਮੈਨੇਜਮੈਂਟ ਨੌਨ ਸਿੱਖ ਵੀ ਹੈ।
ਸਾਰੇ, ਹਾਂਜੀ।
ਮੈਨੂੰ ਯਾਦ ਹੈ ਹੁਣ ਤੱਕ ਅਸੀਂ ਜਿਹੜੇ ਨਾਲ ਸਾਡੇ ਜਤਿੰਦਰਪਾਲ ਸਿੰਘ ਜੀ, ਮੈਂ, ਹੋਰ ਬੰਦੇ, ਮਨਮੋਹਨ ਸਿੰਘ ਸਾਮੀ, ਹੋਰ ਬੰਦੇ, ਅਸੀਂ ਆਰੀਆ ਕਾਲਜ ਗਏ, ਪ੍ਰਿੰਸੀਪਲ ਸਾਹਿਬ ਨੂੰ ਮਿਲੇ ਜਾ ਕੇ, ਪ੍ਰਿੰਸੀਪਲ ਸਾਹਿਬ ਆਹ GURU GOBIND SINGH STUDY CIRCLE ਆਹ ਕਰਦਾ।
ਹੂੰ।
ਅਸੀਂ ਇਸ ਤਰ੍ਹਾਂ ਕੈਂਪ ਲਾਉਂਦੇ ਹਾਂ, ਬੱਚਿਆਂ ਨੂੰ ਅਸੀਂ ਕਹਿੰਦੇ ਹਾਂ ਨਸ਼ਿਆਂ ਦੇ ਨੇੜੇ ਨਾ ਜਾਣ, ਸਟ੍ਰਾਈਕਾਂ ਨਾ ਕਰਨ, ਹੈ ਨਾ। ਬੱਚਿਆਂ ਨੂੰ ਕਹਿੰਦੇ ਹਾਂ ਵਹਿਮਾਂ ਭਰਮਾਂ ਪਖੰਡਾਂ 'ਚ ਨਾ ਪੈਣ, ਅਤੇ ਨਾਲ ਅਸੀਂ ਗੁਰੂ ਨਾਨਕ ਦਾ ਫਲਸਫਾ ਵੀ ਦੱਸਦੇ ਹਾਂ।
ਠੀਕ ਹੈ।
ਅਤੇ ਨਾਲੇ ਅਸੀਂ ਚਾਹੁੰਦੇ ਹਾਂ ਬੇਸਿਕਲੀ ਬੱਚੇ ਜਿਹੜੇ ਸਾਡੇ ਧਾਰਮਿਕ ਬਿਰਤੀ ਵਾਲੇ ਬਣ ਜਾਣ।
ਹੂੰ
ਅਤੇ ਜਦੋਂ ਬੱਚਾ ਧਾਰਮਿਕ ਬਿਰਤੀ ਵਾਲਾ ਬਣੇਗਾ ਤਾਂ ਪੋਜ਼ੀਟਿਵਿਟੀ ਆਏਗੀ, ਪੋਜ਼ੀਟਿਵਿਟੀ ਆਏਗੀ ਤੁਹਾਡੇ ਕਾਲਜ ਦਾ ਐਡਮਿਨਿਸਟ੍ਰੇਸ਼ਨ ਠੀਕ ਚੱਲੇਗਾ।
ਹੂੰ
ਜਸਪ੍ਰੀਤ ਜੀ, ਇਹ ਗੱਲ ਅਸੀਂ ਜਦੋਂ ਪ੍ਰਿੰਸੀਪਲ ਨੂੰ ਦੱਸੀ, ਉਹ ਕਹਿੰਦਾ welcome, ਜੇ ਤੁਸੀਂ ਇਹ ਧਾਰਨਾ ਵਾਲਾ ਤੁਸੀਂ ਕਹਿੰਦੇ ਯੂਨਿਟ ਬਣਾਉਂਦੇ, ਮੇਰੇ ਯੂਨਿਟ ਬਣਾਓ।
ਹੂੰ
ਮੈਨੂੰ ਯਾਦ ਹੈ ਆਰੀਆ ਕਾਲਜ, ਹੋਰ ਸਕੂਲ ਕਾਲਜਾਂ ਦੇ ਵਿੱਚ ਅਸੀਂ ਯੂਨਿਟ ਬਣਾਏ। ਉਹਦਾ ਮਤਲਬ ਇਹ ਹੈ ਵੀ ਅਸੀਂ ਜਿਹੜੇ ਨੌਨ ਸਿੱਖ ਬੱਚੇ ਆ ਉਹਨਾਂ ਨੂੰ ਬਕਾਇਦਾ ਬਿਠਾਉਂਦੇ ਹਾਂ। ਕਦੀ ਉੱਥੇ ਨਫ਼ਰਤ ਦੀ ਗੱਲ, ਕਦੀ ਵੀ ਫਨੈਟਿਕਿਜ਼ਮ ਦੀ ਗੱਲ ਨਹੀਂ ਕਰਦੇ, ਸਿਰਫ ਵਿਰਸੇ ਦੀ ਗੱਲ, ਪ੍ਰਾਊਡ ਦੀ ਗੱਲ, ਸਵੱਛ ਜੀਵਨ ਕਿਵੇਂ ਕਰਨਾ ਹੈ, ਨਸ਼ਿਆਂ ਤੋਂ ਕਿਵੇਂ ਬਚਣਾ ਹੈ, ਕਿੱਦਾਂ ਸਟ੍ਰਾਈਕਾਂ ਤੋਂ ਦੂਰ ਰਹਿਣਾ ਹੈ, ਹੈ ਨਾ, ਕਿੱਦਾਂ ਕੈਰੀਅਰ ਬਣਾਉਣਾ। ਜਦੋਂ ਅਸੀਂ ਇਹ ਗੱਲਾਂ ਕਰਦੇ ਹਾਂ, ਨੈਚੁਰਲੀ ਸਾਡੀ ਗੱਲ ਬਾਹਰ ਆਉਂਦੀ ਹੈ ਅਤੇ ਦੂਜੇ ਧਰਮ ਬੱਚੇ ਸਾਰੇ ਨਾਲ ਸਾਡੇ ਜੁੜਦੇ ਆ।
ਹੂੰ
ਈਵਨ ਸਾਡੇ ਟੌਪ ਆਫਿਸ ਬੇਅਰਰ ਦੇ ਵਿੱਚ ਵੀ ਸਾਡੇ ਨੌਨ ਸਿੱਖ ਸਾਡੇ ਜਿਹੜੇ ਹੈ ਵਿਦਿਆਰਥੀ ਮੂਵਮੈਂਟ ਦੇ ਵਿੱਚ ਸਾਡੇ ਨਾਲ ਜੁੜ ਜਾਂਦੇ ਆ।
ਅੱਛਾ ਜੀ।
ਇਹ ਬਹੁਤ ਅਜੀਬ ਗੱਲ ਹੈ।
ਨਹੀਂ, ਜਿਵੇਂ ਹੁਣ ਹਿੰਦੂ ਆ, ਕੋਈ ਮੁਸਲਮਾਨ ਆ, ਕੋਈ ਹੋਰ ਧਰਮ ਦਾ, ਉਹ ਫਿਰ ਜਦੋਂ ਨਿਤਨੇਮ 5 ਵਜੇ ਸਵੇਰੇ ਨਿਤਨੇਮ ਅੰਮ੍ਰਿਤ ਵੇਲੇ ਕਰਦੇ ਹੋ, ਉਹ ਨਾਲ ਕਰਦੇ ਨੇ ਸਾਰੇ ਬੱਚੇ?
ਹਾਂ ਗੱਲ ਉਹਨਾਂ ਨੂੰ ਕਦੇ ਮਹਿਸੂਸ ਨਹੀਂ ਹੁੰਦਾ ਵੀ ਅਸੀਂ ਜਦੋਂ ਪਾਠ, ਦੇਖੋ ਅਸੀਂ ਜੇ ਹੁਣ ਜਪੁਜੀ ਸਾਹਿਬ ਪਾਠ ਕਰਨਾ ਹੈ ਜਾਂ ਉਹਨਾਂ ਨੂੰ ਬਸ ਪਾਠ ਦੀ ਇੰਪੋਰਟੈਂਸ ਸਮਝਾਉਣੀ ਹੈ ਤਾਂ ਬੱਚੇ ਲਾਈਕ ਕਰਦੇ ਸੀ।
ਅੱਛਾ ਜੀ। ਅੱਛਾ। ਹੂੰ
ਲੇਕਿਨ ਅਸੀਂ ਕਦੀ ਇਹ ਨਹੀਂ ਕਹਿੰਦੇ ਵੀ ਦੂਜਾ ਧਰਮ ਮਾੜਾ ਹੈ, ਹੈ ਨਹੀਂ। ਜਦੋਂ ਵਿਚਾਰਤਾ ਦੀ ਗੱਲ ਕਰਦੇ ਹਾਂ, ਅਸੀਂ ਕਹਿੰਦੇ ਹਾਂ ਰਮਾਇਣ ਵੀ ਠੀਕ ਹੈ, ਹਾਂਜੀ, ਗੀਤਾ ਵੀ ਠੀਕ ਹੈ।
ਹੂੰ
ਧਾਰਮਿਕ ਹੋਣਾ, ਦੇਖੋ ਇਹ ਦੋ ਫਲਸਫੇ ਹੈ, ਇੱਕ ਬਲੀਵਰਸ, ਇੱਕ non believers.
ਜੀ।
Basically Guru Gobind Singh study circle believers ਨੂੰ ਇਨਕਰੇਜ ਕਰਦਾ ਹੈ।
ਹੂੰ
ਇਹ GURU GOBIND SINGH ਪਾਤਸ਼ਾਹ ਦਾ ਹੀ ਹੈ ਨਾ ਇਹ ਚਿੱਤਰ ਨਾਟਕ।
ਜੀ।
ਉਹ ਕਹਿੰਦੇ ਸੰਤ ਉਬਾਰਨ ਦੁਸ਼ਟ ਦੁਸ਼ਟ ਕੋ ਮੂਲ ਉਪਾਰਨ।
ਹੂੰ ਹੂੰ
ਮੈਂ ਤਾਂ ਸੰਤਾਂ ਨੂੰ ਉਭਾਰਨ ਵਾਸਤੇ ਤੇ ਦੁਸ਼ਟਾਂ ਨੂੰ ਮਾਰਨ ਵਾਸਤੇ ਆਇਆ।
ਹੂੰ
ਅਸੀਂ GURU GOBIND SINGH STUDY CIRCLE ਦੇ ਬੱਚਿਆਂ ਨੂੰ ਉਭਾਰਦੇ ਹਾਂ ਉਹਨਾਂ ਦੀ ਪਰਸਨੈਲਿਟੀ ਵਾਸਤੇ, ਤਾਂ ਕਿ ਉਹ ਇੱਕ ਵਧੀਆ ਜੀਵਨ, ਸਵੱਛ ਜੀਵਨ, ਚੰਗਾ ਜੀਵਨ ਜੀਵਣ ਤੇ ਜ਼ਿੰਦਗੀ 'ਚ ਅੱਗੇ ਵਧੀਆ ਜਾਣ।
ਜੀ।
ਇਸ ਕਰਕੇ ਨੌਜਵਾਨ ਕਦੀ ਫੀਲ ਨਹੀਂ ਕਰਦਾ ਕਿ ਮੈਂ ਸਿੱਖ ਕੈਂਪ 'ਚ ਗਿਆ ਤੇ ਮੈਂ ਨੌਨ ਸਿੱਖ ਸਾਡੇ ਬੱਚੇ ਬਹੁਤ ਆਉਂਦੇ। ਹਾਂ, ਲੇਕਿਨ ਮੈਂ ਜ਼ਰੂਰ ਕਹਾਂਗਾ ਆਪਣੀ OWC ਨੂੰ, ਹੋਰ ਲੀਡਰਸ਼ਿਪ ਨੌਜਵਾਨਾਂ ਨੂੰ, ਇਹਨੂੰ ਹੋਰ ਵਧਾਇਆ ਜਾਵੇ, ਵਧਾਇਆ ਜਾਵੇ।
ਹੂੰ
ਜੇ ਕਿਤੇ ਸਾਨੂੰ ਲੱਗਦਾ ਵੀ ਕਿਤੇ ਘੱਟ ਹੈ ਕੰਮ, ਵਧਾਉਣਾ ਚਾਹੀਦਾ। ਜੇ ਸਾਡੀਆਂ ਯੂਨੀਵਰਸਿਟੀਆਂ ਹੈਗੀਆਂ ਜਾਂ ਕਾਲਜ ਹੈਗੇ, ਉਹਨਾਂ ਜਾ ਕੇ ਯੂਨਿਟ ਸਾਨੂੰ ਬਣਾਉਣੀ ਚਾਹੀਦੀ।
ਤੇ ਜਿਵੇਂ ਹੁਣ ਤੁਸੀਂ ਦੱਸਿਆ ਨਿਤਨੇਮ ਤੇ ਅਲੱਗ-ਅਲੱਗ ਵਿਸ਼ਿਆਂ 'ਤੇ ਉੱਥੇ ਗੱਲਬਾਤ ਹੁੰਦੀ ਹੈ, ਇਕੱਲੇ ਲੈਕਚਰ ਤੇ ਨਿਤਨੇਮ ਜਾਂ ਇਸ ਤੋਂ ਇਲਾਵਾ ਵੀ ਕੋਈ ਹੋਰ ਐਕਟੀਵਿਟੀਜ਼ ਵਗੈਰਾ ਹੁੰਦੀਆਂ?
ਤੇ ਤੁਹਾਨੂੰ ਦੱਸਿਆ ਸਵੇਰੇ ਅਸੀਂ ਐਕਸਰਸਾਈਜ਼ ਕਰਾਉਂਦੇ ਹਾਂ, ਇੱਕ ਸ਼ਾਮ ਨੂੰ ਅਸੀਂ ਫਿਰ ਕੁਇਜ਼ ਕੰਪੀਟੀਸ਼ਨ ਕਰਾਉਂਦੇ ਹਾਂ।
ਉਹ ਤਾਂ ਹੋ ਗਿਆ, ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਬੱਚਿਆਂ ਦੇ ਕੁਐਸਚਨ ਦੇ ਦਿੱਤੇ, ਕੁਐਸਚਨ ਦੇ ਆਨਸਰ ਲੈ ਲਏ, ਹੈ ਨਾ। ਫਿਰ ਬੱਚਿਆਂ ਨੂੰ ਅਸੀਂ ਟੌਪਿਕ ਦੇ ਕੇ ਉਹਨਾਂ ਨੂੰ ਸਟੇਜ 'ਤੇ ਬੁਲਾਉਂਦੇ ਹਾਂ। ਇਹ ਜ਼ਿਆਦਾ ਇੰਪੋਰਟੈਂਟ ਹੈ।
ਠੀਕ ਹੈ ਜੀ।
ਬੱਚਿਆਂ ਨੂੰ ਟੌਪਿਕ ਵੰਡਦੇ ਵੀ ਤੁਸੀਂ ਇਸ ਪੁਰਾਣੇ ਸੈਸ਼ਨ 'ਚ ਤੁਸੀਂ ਇਸ ਟੌਪਿਕ 'ਤੇ ਬੋਲਣਾ, ਉਹਨੂੰ ਟਿਪਸ ਦੇ ਦਿੰਦੇ ਹਾਂ, ਬੱਚੇ ਤਿਆਰੀ ਕਰਕੇ ਆਉਂਦੇ। ਉਹ ਜਸਬੀਰ ਜੀ, ਅਸੀਂ ਹੈਰਾਨ ਹੋ ਜਾਂਦੇ ਹਾਂ ਕਿ ਬੱਚੇ ਇੰਨਾ ਸੋਹਣਾ ਬੋਲਦੇ ਆ, ਅਸੀਂ ਐਕਸਪੈਕਟ ਹੀ ਨਹੀਂ ਕਰਦੇ।
ਅੱਛਾ ਜੀ।
ਉਹ ਬੱਚੇ ਫਿਰ ਤਿਆਰੀ ਕਰਕੇ ਆਉਂਦੇ ਆ, ਬੋਲਦੇ ਬਹੁਤ।
ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸਟੱਡੀ ਸਰਕਲ ਦੇ ਕਿੱਥੇ ਕਿੱਥੇ ਕੈਂਪ ਲੱਗ ਰਹੇ ਨੇ ਜੀ?
ਜਿਵੇਂ GURU GOBIND SINGH STUDY CIRCLE Hindustan ਦੀਆਂ 17-18 ਸਟੇਟਾਂ 'ਚ ਕਾਰਜਸ਼ੀਲ ਹੈ।
ਠੀਕ ਹੈ ਜੀ।
ਔਰ ਇਸ ਵੇਲੇ ਸਾਡਾ ਜੰਮੂ ਦੇ ਵਿੱਚ ਕਾਲਜਾਂ ਦਾ ਕੈਂਪ ਲੱਗ ਰਿਹਾ, ਸ੍ਰੀਨਗਰ ਕਾਲਜਾਂ ਦਾ ਕੈਂਪ ਲੱਗ ਰਿਹਾ, ਛੱਤੀਸਗੜ੍ਹ 'ਚ ਲੱਗ ਰਿਹਾ ਔਰ ਲਖਨਊ 'ਚ ਲੱਗ ਰਿਹਾ।
ਅੱਛਾ ਜੀ।
ਔਰ ਜਿੰਨੇ ਪੰਜਾਬ ਦੇ ਸਾਡੇ ਜ਼ੋਨ ਹੈ 13, ਉਹ ਸਾਰੀਆਂ ਜਿਹੜੀਆਂ ਜ਼ੋਨਲ ਕੌਂਸਲਾਂ ਉਹ ਆਪਣੇ ਆਪਣੇ ਏਰੀਏ 'ਚ ਕੈਂਪ ਲਾ ਰਹੀਆਂ, ਖਾਸ ਕਰਕੇ ਜੂਨ ਦੇ ਵਿੱਚ, ਕਿਉਂਕਿ ਜੂਨ ਦੇ ਵਿੱਚ ਛੁੱਟੀਆਂ ਹੁੰਦੀਆਂ ਨਾ ਜੀ, ਤੇ ਮੋਸਟਲੀ ਆਪਾਂ ਜੂਨ ਦੇ ਵਿੱਚ ਲਗਭਗ ਸਾਰੇ ਜ਼ੋਨ ਹੀ ਵੱਡੇ ਵੱਡੇ ਕਾਲਜਾਂ ਦੇ ਵਿੱਚ ਕੈਂਪ ਲਾਉਂਦੇ ਆ।
ਠੀਕ ਹੈ ਜੀ।
ਤੇ ਕੈਂਪ ਸਾਡਾ ਇੱਕ ਐਸਾ ਸ਼ਡਿਊਲ ਹੈ ਜਿਹਦੇ ਕਿ ਬੱਚਾ ਬੜਾ ਕੁਝ ਸਿੱਖਦਾ ਹੈ।
ਕੀ ਵਿਉਂਤਬੰਦੀ ਹੈ ਇਹਨਾਂ ਕੈਂਪਾਂ ਦੇ ਵਿੱਚ?
ਵਿਉਂਤਬੰਦੀ ਜਿਸ ਤਰ੍ਹਾਂ ਮੈਂ ਦੱਸੀ ਪਹਿਲੀ ਗੱਲਾਂ, ਇਸ ਤੋਂ ਇਲਾਵਾ ਕੀ ਕਰਦੇ ਹਾਂ ਅਸੀਂ, ਇੱਕ ਅਸੀਂ ਸੈਸ਼ਨ ਲਾਉਂਦੇ ਹਾਂ, ਉਹਦੇ 'ਚ ਕੁਐਸਚਨ ਆਨਸਰ,
ਠੀਕ ਹੈ ਜੀ।
ਵੀ ਪੰਜ ਸੱਤ ਜਿਹੜੇ ਸਾਡੇ ਮੇਨ ਬੰਦੇ ਆ ਜਾਂ ਸਾਡੇ ਇੰਟੈਲੈਕਚੁਅਲ ਹੈਗੇ ਸਾਹਮਣੇ ਬੈਠ ਜਾਂਦੇ ਆ, ਤੇ ਅਸੀਂ ਓਪਨ ਕਾਲ ਦਿੰਦੇ ਹਾਂ ਨੌਜਵਾਨ ਨੂੰ ਕਿ ਤੂੰ ਕਿਸੇ ਟੌਪਿਕ 'ਤੇ ਕੁਐਸਚਨ ਪੁੱਛ, ਤੇਰੀ ਲਾਈਫ ਦੇ ਕੈਰੀਅਰ ਬਾਰੇ ਕੋਈ ਹੋਵੇ, ਤੈਨੂੰ ਡਾਊਟ ਕੋਈ ਹੋਵੇ, ਧਰਮ ਦਾ ਹੋਵੇ, ਧਰਮ ਤੋਂ ਬਾਹਰ ਹੋਵੇ, ਕੋਈ ਕੁਐਸਚਨ।
ਅੱਛਾ ਜੀ।
ਉਹ ਬੱਚਿਆਂ ਦੇ ਮਨ ਜਿਹੜੇ ਡਾਊਟ ਹੁੰਦੇ ਪੁੱਛਦੇ ਆ, ਉਹ ਸਵਾਲ ਕਰਦੇ ਆ ਵੀ ਤਿੰਨ ਤਿੰਨ ਚਾਰ ਚਾਰ ਸਵਾਲਾਂ ਦਾ ਉਹ ਜਿਹੜਾ ਪੈਨਲ ਬੈਠਾ ਹੁੰਦਾ ਉਹਦਾ ਜਵਾਬ ਦਿੰਦਾ।
ਅੱਛਾ ਜੀ। ਹੂੰ ਹੂੰ।
ਇੱਕ ਤਾਂ ਇਹ ਬੜਾ ਸਾਡਾ ਇੰਪੋਰਟੈਂਟ ਇਹਦੇ 'ਚ ਹੈਗਾ। ਦੂਸਰਾ ਕੀ ਹੈ, ਸ਼ਾਮ ਨੂੰ ਅਸੀਂ ਨਾ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਅਸੀਂ ਗਰੁੱਪ ਡਿਸਕਸ਼ਨ ਦੇ ਗਰੁੱਪ ਬਣਾਉਂਦੇ ਹਾਂ।
ਠੀਕ ਹੈ ਜੀ।
ਜੇ 200 ਬੱਚਾ ਕੈਂਪ 'ਚ ਆਇਆ, 200 ਸਕੂਲ ਕਾਲਜਾਂ ਦਾ ਬੱਚਾ, ਤਾਂ ਅਸੀਂ ਉਹਨਾਂ ਦੇ 10 ਗਰੁੱਪ ਬਣਾ ਦਿੰਦੇ ਹਾਂ 20 ਬੱਚਿਆਂ ਦੇ।
ਜੀ।
ਉਹ ਗਰੁੱਪਾਂ 'ਚ ਬੈਠ ਕੇ ਗੋਲ ਧਾਰਾ ਬਣਾ ਕੇ ਉਹਦੇ ਬੱਚੇ ਵੱਲੋਂ ਅਸੀਂ ਓਪਨ ਸਮਾਂ ਦਿੰਦੇ ਹੁਣ ਤੂੰ ਬੋਲ, ਜਿਹੜੇ ਤੇਰੇ ਮਨ ਜੋ ਗੱਲ ਕੱਢ, ਉਹ ਬੱਚੇ ਗੱਲ ਕੱਢਦੇ ਆ।
ਅੱਛਾ ਜੀ।
ਉਹ ਇੱਕ ਗਰੁੱਪ ਡਿਸਕਸ਼ਨ ਸਾਡਾ ਬਹੁਤ ਇੰਪੋਰਟੈਂਟ ਇਵੈਂਟ ਹੈਗਾ, ਇੱਕ ਸਾਡਾ ਪੈਨਲ ਡਿਸਕਸ਼ਨ, ਬੱਚੇ ਸਵਾਲ ਪੁੱਛਦੇ, ਇਹ ਦੋ ਚੀਜ਼ਾਂ ਸਾਡੀਆਂ ਬਹੁਤ ਇੰਪੋਰਟੈਂਟ।
ਠੀਕ ਹੈ ਜੀ। ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ। ਉਮੀਦ ਕਰਦੇ ਹਾਂ ਵੀ GURU GOBIND SINGH STUDY CIRCLE ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਪੰਥ ਦੀ, ਕੌਮ ਦੀ ਸੇਵਾ ਕਰਦੇ ਰਹਿਣ ਤੇ ਬੱਚਿਆਂ ਨੂੰ ਸਿੱਧੇ ਰਾਹ, ਚੰਗੀ ਸੇਧ ਦਿੰਦੇ ਰਹਿਣ ਜੀ। ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।